ਪਹਿਲਾਂ ਮੈਂ 3 ਵਜੇ ਉੱਠ ਕੇ ਗੁਰੂ ਘਰ ਜਾਂਦਾ ਜੀ, ਗੁਰੂ ਘਰ ਦਰਸ਼ਨ ਕਰਕੇ ਫਿਰ ਮੈਂ ਉਰੇ ਥੋੜ੍ਹੀ ਦੇਰ ਆਰਾਮ ਕਰਕੇ ਫਿਰ ਮੈਂ ਗਰਾਊਂਡ ਵਿੱਚ ਆਉਂਦਾ ਜੀ। ਉਹਨਾਂ ਸਾਹਿਬਜ਼ਾਦਿਆਂ ਦੀ ਕਿਰਪਾ ਜੋ ਹੈ, ਉਹਨਾਂ ਦੀ ਕਿਰਪਾ ਨਾਲ ਹੀ ਮੂਹਰੇ ਖੜ੍ਹਾ ਜੀ। ਮੈਂ ਤਾਂ ਕਦੀ ਸੋਚਿਆ ਨਹੀਂ ਸੀ ਮੈਂ ਬੱਚਿਆਂ ਨੂੰ ਐਵੇਂ ਟ੍ਰੇਨਿੰਗ ਕਰਾਊਂਗਾ ਜੀ। ਇਹ ਸਾਰੀ ਸਾਹਿਬਜ਼ਾਦਿਆਂ ਦੀ ਕਿਰਪਾ ਜੀ।
ਤਾਂ ਇਹ ਤੁਹਾਡਾ ਖਜ਼ਾਨਾ ਹੈ, ਮੈਂ ਜੇ ਅਸਲ ਸ਼ਬਦਾਂ 'ਚ ਕਹਾਂ, ਇਹ ਸਾਰੇ ਬੱਚਿਆਂ ਨੂੰ ਤੁਸੀਂ ਤਿਆਰ ਕੀਤਾ।
ਇਹ ਸਾਰੀ ਸਾਹਿਬਜ਼ਾਦਿਆਂ ਦੀ ਕਿਰਪਾ ਜੀ, ਜਿਹੜਾ ਬੱਚਿਆਂ ਨੇ ਉਰੇ ਗਰਾਊਂਡ ਦੇ ਵਿੱਚ ਮਿਹਨਤ ਕਰੀ ਹੈ, ਉਹੀ ਬੱਚਿਆਂ ਨੂੰ ਫਲ ਮਿਲਿਆ ਜੀ ਉਰੇ ਗਰਾਊਂਡ ਦੇ ਵਿੱਚ।
ਯਾਦ ਕਰਦੇ ਨੇ, ਮੁੜ ਕੇ ਗੱਲਬਾਤ ਹੁੰਦੀ ਰਹਿੰਦੀ?
ਹੈਗੀਆਂ, ਯਾਦ ਵੀ ਕਰਦੇ ਆ। ਕੁਝ ਬੰਦੇ ਮੁੜ ਕੇ ਫੋਨ ਵਗੈਰਾ ਵੀ ਨਹੀਂ ਚੱਕਦੇ, ਕੋਈ ਗੱਲ ਵੀ ਨਹੀਂ ਕਰਦੇ। ਚਲੋ ਮੈਂ ਕਹਿੰਦਾ ਮੈਂ ਵਰਦੀ ਵਾਲੀ ਫੋਟੋ ਭੇਜ ਦੇ, ਉਹ ਵੀ ਨਹੀਂ ਦਿੰਦੇ, ਫੋਟੋ ਵੀ ਨਹੀਂ ਦਿੰਦੇ ਜਦੋਂ ਬੰਦਾ ਭਰਤੀ ਹੋ ਜਾਂਦਾ। ਮੇਰੇ ਕੋਲ ਬੇਅੰਤ ਬੱਚੇ ਪੰਜਾਬ ਪੁਲਿਸ, ਆਰਮੀ 'ਚ, ਚੰਡੀਗੜ੍ਹ ਪੁਲਿਸ, ਦਿੱਲੀ ਪੁਲਿਸ, BSF 'ਚ ਭਰਤੀ ਹੋ ਚੁੱਕੇ, ਬਹੁਤ ਬੇਅੰਤ ਬੱਚੇ ਭਰਤੀ ਹੋ ਗਏ। ਜਦੋਂ 2011 ਵਿੱਚ ਪਹਿਲੀ ਭਰਤੀ ਹੋਈ, ਉਹਦੇ ਵਿੱਚ ਮੇਰੇ ਕੋਲ 20-25 ਬੱਚੇ ਭਰਤੀ ਹੋਏ। ਪਹਿਲੀ ਵਾਰ ਮੇਰੇ ਕੋਲ ਦੋ ਕੁੜੀਆਂ, ਜਿਸ ਹਿਸਾਬ ਨਾਲ ਮੇਰੇ ਕੋਲ ਗਰੀਬ ਘਰ ਦੀ ਕੁੜੀਆਂ ਭਰਤੀ ਹੋਈਆਂ, ਬੱਚੇ ਭਰਤੀ ਹੋਏ, ਉਹਨਾਂ ਨੂੰ ਕਹਿੰਦੇ ਸਰ ਤੁਹਾਡੀ ਕਿਰਪਾ। ਮੈਂ ਮੇਰੀ ਕਾਹਦੀ ਕਿਰਪਾ, ਕਿਰਪਾ ਤਾਂ ਸਾਹਿਬਜ਼ਾਦੇ ਦੀ, ਮੈਂ ਤਾਂ ਤੁਹਾਨੂੰ ਮਿਹਨਤ ਕਰਾ ਸਕਦਾ। ਕੁਛ ਬੱਚੇ ਇਹੋ ਜਿਹੇ ਹੈ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਰ, ਵਾਹਿਗੁਰੂ ਜਾਣਦਾ ਮੇਰੇ ਸਾਹਿਬਜ਼ਾਦੇ। ਪੂਰੇ ਮੁੰਡਾ ਨੂੰ ਇੰਨੀ ਮੈਂ ਮਿਹਨਤ ਕਰਾਈ, ਗਰੀਬ ਘਰ ਦਾ ਬੱਚਾ ਸੀ, ਚੁੰਨੀ ਤੋਂ ਆਉਂਦਾ ਹੁੰਦਾ ਸੀ ਮੇਰੇ ਕੋਲ ਆਰਮੀ ਦੀ ਪ੍ਰੈਕਟਿਸ ਲਈ। ਉਹਦੇ ਬਾਪ ਵੀ ਮੇਰੀਆਂ ਆ ਕੇ ਮਿੰਨਤਾਂ ਕਰਦਾ ਹੁੰਦਾ ਜਦੋਂ ਮੈਂ ਉਹਨੂੰ ਲੋੜ ਸੀ। ਜਦੋਂ ਮੁੰਡਾ ਭਰਤੀ ਹੋ ਗਿਆ, ਉਹਦੇ ਮੈਂ ਬਾਪ ਨੂੰ ਫੋਨ ਮਾਰਿਆ, ਮੈਂ ਕਿਹਾ ਸਰ ਤੁਹਾਡਾ ਬੱਚਾ ਭਰਤੀ ਹੋ ਗਿਆ। ਮੈਂ ਕਿਹਾ ਜੀ ਮੈਂ ਤੁਹਾਨੂੰ ਜੋ ਕਿਹਾ ਸੀ ਮੇਰੀ ਸੇਵਾ ਪਾਣੀ ਤੁਸੀਂ ਕਰਕੇ ਗਏ। ਉਹ ਕਹਿੰਦੇ ਬਾਈ ਤੇਰੇ ਕੋਲ ਤਾਂ ਮੁੰਡਾ ਮੇਰਾ ਬੱਚਾ ਭਰਤੀ ਨਹੀਂ ਹੋਇਆ। ਕਹਿੰਦੇ ਅਸੀਂ ਤਾਂ ਮੁੰਡੇ ਨੂੰ, ਮੈਂ ਹੈਗਾ ਸੀ ਗਰਾਊਂਡ ਦੇ ਵਿੱਚ, ਤਾਂ ਮੇਰੇ ਬੱਚੇ ਦਾ ਨਾ ਟਾਈਮ ਹੋਇਆ।
ਤਾਂ ਤੁਸੀਂ ਰੋਜ਼ਗਾਰ ਦਵਾਤਾ, ਪਰ ਤੁਹਾਡੀ ਦਿਲੀ ਇੱਛਾ ਕੀ?
ਐਵੇਂ ਮੈਂ ਬੱਚਿਆਂ ਨੂੰ ਪ੍ਰੈਕਟਿਸ ਕਰਾਈ ਜਾਵਾਂ, ਜੇ ਮਰਜ਼ੀ ਜਿੰਨੇ ਵੀ ਹੋਰ ਵੀ ਕੋਈ ਕੋਚ ਫਿਰਦੇ ਆ, ਹੋਰ ਵੀ ਜਿੰਨੇ ਵੀ ਕੋਚ ਆ, ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ, ਮੈਨੂੰ ਵੀ ਕਿਵੇਂ ਪੱਕੇ ਤੌਰ 'ਤੇ ਰੁਜ਼ਗਾਰ ਦਿੱਤਾ ਜਾਵੇ।
ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਅੱਜ ਜਿਸ ਨੌਜਵਾਨ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਨੇ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਕਿਸਮਤ ਨੂੰ ਲੈ ਕੇ ਸ਼ਿਕਵਾ ਨਹੀਂ ਕੀਤਾ, ਬਲਕਿ ਉਹਨਾਂ ਨੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰੀਆਂ ਨੇ, ਨੌਜਵਾਨਾਂ ਨੂੰ ਸਿੱਧੇ ਰਾਹ ਪਾਇਆ ਔਰ ਕਈ ਨੌਜਵਾਨਾਂ ਦੀ ਉਹਨਾਂ ਨੇ ਭਰਤੀਆਂ ਕਰਵਾਈਆਂ ਨੇ, ਔਰ ਭਰਤੀਆਂ ਵੀ ਕਿਸੇ ਦੀ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਦੀ, ਕਿਸੇ ਦੀ BSF ਦੇ ਵਿੱਚ, ਕਿਸੇ ਦੀ ਆਰਮੀ ਦੇ ਵਿੱਚ। ਤਾਂ ਨੌਜਵਾਨ ਨੇ ਸਾਡੇ ਨਾਲ ਗੌਰਵ ਪਹਿਲਵਾਨ ਹੋਣੀ। ਆਪ ਵੀਰ ਭਾਵੇਂ ਬੇਰੁਜ਼ਗਾਰ ਹੈ, ਪਰ ਤੁਸੀਂ ਵੀਰ ਦਾ ਹੌਸਲਾ ਦੇਖੋ, ਵੀਰ ਦੀ ਲਗਨ ਦੇਖੋ, ਨੌਜਵਾਨਾਂ ਦੇ ਪ੍ਰਤੀ ਉਹਨਾਂ ਦਾ ਪਿਆਰ ਦੇਖੋ ਕਿ ਕਈ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਖੁਸ਼ੀਆਂ ਦਿੱਤੀਆਂ ਨੇ। ਗੱਲਬਾਤ ਕਰਦੇ ਹਾਂ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ, ਠੀਕ ਹੋ?
ਕਿਰਪਾ ਸਾਹਿਬਜ਼ਾਦਿਆਂ ਦੀ ਵੀਰ ਜੀ।
ਔਰ ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਸਭ ਤੋਂ ਪਾਵਨ ਪਵਿੱਤਰ ਧਰਤੀ ਦੇ ਉੱਤੇ ਹੀ ਅਸੀਂ ਮੌਜੂਦ ਹਾਂ, ਸਾਹਿਬਜ਼ਾਦਿਆਂ ਦੀ ਧਰਤੀ ਦੇ ਉੱਤੇ ਮੌਜੂਦ ਹਾਂ, ਔਰ ਪਿੱਛੇ ਗੁਰੂ ਘਰ ਹੈ ਔਰ ਉਹਦਾ ਹੀ ਓਟ ਆਸਰਾ ਮੈਨੂੰ ਲੱਗਦਾ ਲੈ ਕੇ ਤੁਸੀਂ ਹਰ ਦਿਨ ਇਸ ਮੈਦਾਨ ਦੇ ਵਿੱਚ ਆਉਂਦੇ ਹੋ। ਇਸੀ ਮੈਦਾਨ ਦੇ ਵਿੱਚੋਂ ਹੁਣ ਤੱਕ ਤੁਸੀਂ ਕਿੰਨੇ ਨੌਜਵਾਨਾਂ ਨੂੰ ਯੋਗ ਜੋਗਾ ਕਰਤਾ, ਰੋਜ਼ਗਾਰ ਜੋਗਾ ਕਰਤਾ?
ਮੇਰੇ ਕੋਲ ਬੇਅੰਤ ਬੱਚੇ ਪੰਜਾਬ ਪੁਲਿਸ, ਆਰਮੀ 'ਚ, ਚੰਡੀਗੜ੍ਹ ਪੁਲਿਸ, ਦਿੱਲੀ ਪੁਲਿਸ, BSF 'ਚ ਭਰਤੀ ਹੋ ਚੁੱਕੇ। ਬਹੁਤ ਬੇਅੰਤ ਬੱਚੇ ਭਰਤੀ ਹੋ ਗਏ ਹੁਣ। ਹੁਣ ਤੱਕ 250 ਤੋਂ ਵੱਧ ਪੰਜਾਬ ਬੱਚੇ ਮੇਰੇ ਕੋਲ ਭਰਤੀ ਹੋ ਚੁੱਕੇ ਹਨ।
ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਤੁਹਾਡੀ ਜ਼ਿੰਦਗੀ ਬਾਰੇ, ਤੁਹਾਡੇ ਸਫ਼ਰ ਬਾਰੇ। ਗੌਰਵ ਪਹਿਲਵਾਨ ਹੈ ਕੌਣ? ਕਿਵੇਂ ਗੌਰਵ ਦੇ ਨਾਮ ਦੇ ਨਾਲ ਪਹਿਲਵਾਨ ਲੱਗ ਜਾਂਦਾ ਹੈ ਔਰ ਇਹ ਪਹਿਲਵਾਨ ਫਿਰ ਪਹਿਲਵਾਨੀ ਕਿਉਂ ਨਹੀਂ ਕਰ ਪਾਉਂਦਾ ਔਰ ਕਿਉਂ ਇਹ ਪਹਿਲਵਾਨ ਦੀ ਕੋਈ ਪਹਿਚਾਣ ਨਹੀਂ ਬਣ ਪਾਉਂਦੀ ਉਸ ਤਰੀਕੇ ਦੇ ਨਾਲ? ਪਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਜ਼ਰੂਰ ਖੁਸ਼ੀਆਂ ਲੈ ਕੇ ਆਏ ਹੋ, ਉਹਨਾਂ ਦੀ ਤੁਸੀਂ ਪਹਿਚਾਣ ਜ਼ਰੂਰ ਬਣਾਈ।
ਮੈਂ ਛੋਟੀ ਜਿਹੀ ਉਮਰ ਵਿੱਚ ਪਹਿਲਵਾਨੀ ਕਰਨ ਲੱਗ ਗਿਆ ਸੀ। ਮੇਰੇ ਫਾਦਰ ਸਾਹਿਬ ਤੇ ਮੇਰੇ ਦਾਦਾ ਜੀ ਨੂੰ ਸ਼ੌਂਕ ਸੀ, ਉੱਥੇ ਅਖਾੜਾ ਸੀ ਉਰੇ ਸਰਹਿੰਦ ਸ਼ਹਿਰ, ਉਹਨਾਂ ਕੋਲ ਮੈਂ ਟ੍ਰੇਨਿੰਗ ਕਰਦਾ ਸੀ ਬੱਗਾ ਪਹਿਲਵਾਨ। ਹੌਲੀ ਹੌਲੀ ਮੈਂ ਪਹਿਲਵਾਨੀ ਕਰੀ ਗਿਆ, ਵਧੀਆ ਸੀ ਆਪਣੀ। ਮੈਂ ਜੋੜ ਦੇ ਵਿੱਚ ਘੁਲੀ ਗਿਆ, ਛਿੰਝਾਂ ਦੇਖੀਆਂ, ਜਿੰਨੇ ਵੀ ਪੰਜਾਬ ਦੇ ਵਿੱਚ ਛਿੰਝਾਂ ਹੁੰਦੀਆਂ ਸੀ ਘੁਲਣ ਜਾਂਦੇ ਸੀ। ਸਕੂਲੀ ਕੰਪੀਟੀਸ਼ਨ ਹੋ ਰਿਹਾ ਸੀ ਜੀ। ਸਕੂਲੀ ਕੰਪੀਟੀਸ਼ਨ ਦੇ ਵਿੱਚ ਜਦੋਂ ਮੈਂ ਸਟੇਟ ਖੇਡਣ ਗਿਆ ਸੀ, ਮੇਰੀ ਬਾਂਹ ਟੁੱਟ ਗਈ ਸੀ। ਉਹ ਤੋਂ ਬਾਅਦ ਫਿਰ ਮੇਰੇ ਤੋਂ ਪਹਿਲਵਾਨੀ ਹੋ ਨਹੀਂ ਸਕੀ ਚੰਗੀ ਤਰ੍ਹਾਂ। ਉਸ ਤਰ੍ਹਾਂ ਫਿਰ ਜਦੋਂ ਸੱਟ ਵੱਜਣ ਕਾਰਨ ਸਪੋਰਟਸਮੈਨ ਢਿੱਲਾ ਪੈ ਜਾਂਦਾ ਜੀ।
ਉਸ ਤੋਂ ਬਾਅਦ ਜ਼ਿੰਦਗੀ ਕੀ ਕੁਛ ਦਿਖਾਉਂਦੀ ਹੈ, ਕੀ ਕੀ ਜ਼ਿੰਦਗੀ ਦੇ ਵਿੱਚ ਮੋੜ ਆਉਂਦਾ ਹੈ ਔਰ ਕਿਵੇਂ ਤੁਸੀਂ ਇਹ ਸੋਚਦੇ ਹੋ ਕਿ ਮੈਂ ਤਾਂ ਆਪ ਨਹੀਂ ਪਹਿਲਵਾਨ ਬਣ ਪਾਇਆ, ਪਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਹੀ ਰਾਹ ਦੇ ਉੱਤੇ ਪਾਈਏ, ਉਹਨਾਂ ਨੂੰ ਕਿਸੇ ਰੋਜ਼ਗਾਰ ਜੋਗੇ ਕਰੀਏ?
ਉਸ ਦੇ ਨਾਲ ਨਾਲ ਫਿਰ ਮੈਂ ਅਖਬਾਰਾਂ ਦਾ ਕੰਮ ਕਰਿਆ ਜੀ। ਅਖਬਾਰਾਂ ਦੇ ਕੰਮ ਕਰਦੇ ਕਰਦੇ ਫਿਰ ਮੈਂ ਕਿਹਾ ਯਾਰ ਮੈਂ ਮਿਹਨਤ ਕੋਈ ਰੋਜੀ ਰੋਟੀ ਦਾ ਕੁਛ ਕਰਾਂ। ਫਿਰ ਉਰੇ ਬੱਚਿਆਂ ਨੂੰ ਸਿਕਿਉਰਿਟੀ ਗਾਰਡ ਦਾ ਕੰਮ ਕਰਿਆ ਮੰਡੀ ਗੋਬਿੰਦਗੜ੍ਹ ਦੇ ਵਿੱਚ। ਜਦੋਂ ਮੈਂ ਅਖਬਾਰਾਂ ਵੰਡਦਾ ਹੁੰਦਾ ਸੀ ਉਰੇ, ਮੈਂ ਉਰੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਅਖਬਾਰਾਂ ਵੰਡਦੇ ਵੰਡਦੇ ਜਦੋਂ ਮੈਂ ਉਰੇ ਆਉਣਾ ਅਖਬਾਰ ਲੈ ਕੇ, ਉਰੇ ਬੱਚੇ ਪ੍ਰੈਕਟਿਸ ਕਰਦਾ ਹੁੰਦਾ ਸੀ। ਮੈਂ ਆਪਣੀ ਮਿਹਨਤ ਵੀ ਲਾਣੀ, ਚਲੋ ਥੋੜ੍ਹੀ ਮੋਟੀ, ਚਲੋ ਮੈਂ ਕਿਹਾ ਆਪਣਾ ਸਰੀਰ ਫਿਟਨੈਸ ਤੌਰ 'ਤੇ ਪ੍ਰੈਕਟਿਸ ਕਰਾਂ। ਜਦੋਂ ਮੈਂ ਪ੍ਰੈਕਟਿਸ ਕਰਦਾ ਸੀ, ਕੋਈ ਇੱਕ ਦੋ ਬੱਚੇ ਮੇਰੇ ਕੋਲ ਆਏ, ਇੱਕ ਲੜਕੀ ਆਈ, ਇੱਕ ਲੜਕਾ ਆਇਆ। ਉਹ ਕਹਿੰਦੇ ਸਾਨੂੰ ਵੀ ਸਰ ਤੁਸੀਂ ਪ੍ਰੈਕਟਿਸ ਕਰਾ ਦਿਆ ਕਰੋ, ਤੁਸੀਂ ਜਿਸ ਹਿਸਾਬ ਨਾਲ ਪ੍ਰੈਕਟਿਸ ਕਰਦੇ ਆ। ਜਦੋਂ ਉਹਨਾਂ ਨੂੰ ਮੈਂ ਪ੍ਰੈਕਟਿਸ ਕਰਾਉਣ ਲੱਗਿਆ, ਉਹ ਕਹਿੰਦੇ ਤੁਹਾਡੀ ਪ੍ਰੈਕਟਿਸ ਬਹੁਤ ਵਧੀਆ। ਜਦੋਂ ਮੈਂ ਉਹਨਾਂ ਨੂੰ ਪ੍ਰੈਕਟਿਸ ਕਰਾਈ, ਫਿਰ ਬੱਚੇ ਨੂੰ ਹੌਲੀ ਹੌਲੀ 2 ਤੋਂ 3, 4, ਹੌਲੀ ਹੌਲੀ ਮੇਰੇ ਕੋਲ ਬੱਚੇ ਵਧੀ ਗਏ। ਜਦੋਂ 2011 ਵਿੱਚ ਪਹਿਲੀ ਭਰਤੀ ਹੋ, ਉਹਦੇ ਵਿੱਚ ਮੇਰੇ ਕੋਲ 20-25 ਬੱਚੇ ਭਰਤੀ ਹੋਏ। ਫਿਰ ਉਹ ਤੋਂ ਬਾਅਦ 2014 'ਚ ਭਰਤੀ ਆਈ, 14 ਤੋਂ ਨਾਲ ਨਾਲ ਬੱਚੇ ਭਰਤੀ ਹੋਏ। ਮੇਰੀ ਹਰ ਇੱਕ ਭਰਤੀ ਦੇ ਵਿੱਚ ਬੰਦਾ ਪੰਜਾਬ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ, ਚੰਡੀਗੜ੍ਹ ਪੁਲਿਸ ਦੇ ਵਿੱਚ ਹਰ ਇੱਕ ਜਵਾਕ ਭਰਤੀ ਹੁੰਦਾ। ਇਹ ਸਾਰੀ ਕਿਰਪਾ ਸਾਹਿਬਜ਼ਾਦਿਆਂ ਦੀ ਹੈ, ਜਿਹਦਾ ਮੈਂ ਆਸਰਾ ਲੈ ਕੇ ਸਵੇਰੇ ਸ਼ਾਮ ਚੱਲਦਾ ਜੀ।
ਗੌਰਵ ਜੀ, ਜਦੋਂ ਪਹਿਲੀ ਵਾਰ ਤੁਹਾਨੂੰ ਰਿਜ਼ਲਟ ਮਿਲਿਆ, ਜਦੋਂ ਤੁਸੀਂ ਸੁਣਿਆ ਵਾ, ਬੱਚਿਆਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੂੰ ਤੁਸੀਂ ਤਿਆਰ ਕਰਦੇ ਸੀਗੇ, ਜਦੋਂ ਤੁਹਾਨੂੰ ਖਬਰ ਮਿਲੀ, ਕੰਨਾਂ 'ਚ ਪਈ ਕਿ ਉਹ ਬੱਚਿਆਂ ਦੀ ਭਰਤੀ ਹੋ ਗਈ ਹੈ, ਉਹ ਸਿਲੈਕਟ ਹੋ ਗਏ, ਤਾਂ ਕੀ ਖੁਸ਼ੀ ਕੀ ਸੀ ਤੁਹਾਡੀ?
ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਕਿਹਾ ਚਲੋ ਮੈਂ ਬੱਚਿਆਂ ਨੂੰ ਜਿਸ ਹਿਸਾਬ ਨਾਲ ਮਿਹਨਤ ਕਰਾਈ ਹੈ, ਬਹੁਤ ਮਹਾਰਾਜ ਦੀ ਕਿਰਪਾ, ਸਾਹਿਬਜ਼ਾਦਿਆਂ ਦੀ ਕਿਰਪਾ ਨਾਲ ਮੈਨੂੰ ਬਹੁਤ ਆਪਣੇ ਆਪ 'ਤੇ ਬਹੁਤ ਖੁਸ਼ੀ ਹੋਈ, ਜਿਸ ਹਿਸਾਬ ਨਾਲ ਉਹਨਾਂ ਨੇ ਮਿਹਨਤ ਕਰਾਈ। ਪਹਿਲੀ ਵਾਰ ਮੇਰੇ ਕੋਲ ਦੋ ਕੁੜੀਆਂ, ਜਿਸ ਹਿਸਾਬ ਨਾਲ ਮੇਰੇ ਕੋਲ ਗਰੀਬ ਘਰ ਦੀ ਕੁੜੀਆਂ ਭਰਤੀ ਹੋਈਆਂ, ਫਿਰ ਬੱਚੇ ਭਰਤੀ ਹੋਏ, ਉਹਨਾਂ ਨੂੰ ਕਹਿੰਦੇ ਸਰ ਤੁਹਾਡੀ ਕਿਰਪਾ। ਮੈਂ ਮੇਰੀ ਕਾਹਦੀ ਕਿਰਪਾ, ਕਿਰਪਾ ਤਾਂ ਸਾਹਿਬਜ਼ਾਦੇ ਦੀ, ਮੈਂ ਤਾਂ ਤੁਹਾਨੂੰ ਮਿਹਨਤ ਕਰਾ ਸਕਦਾ।
ਔਰ ਕੋਈ ਫੀਸ ਵੀ ਲੈਂਦੇ ਉਹਨਾਂ ਤੋਂ ਕਿ ਨਿਸ਼ੁਲਕ ਸੇਵਾ ਤੁਹਾਡੇ ਵੱਲੋਂ ਕੀਤੀ ਜਾਂਦੀ?
ਕੋਈ ਬੱਚੇ ਜਿਹੜੇ ਗਰੀਬ ਘਰ ਦੇ ਆ, ਉਹ ਤਾਂ ਬੱਚੇ ਮੈਨੂੰ ਫੀਸ ਨਹੀਂ, ਮੈਂ ਉਹਨਾਂ ਨੂੰ ਇੱਕ ਵਾਰੀ ਪੁੱਛਦਾ ਫੀਸ ਦੇ ਸਕਦੇ ਆ? ਉਹ ਕਹਿੰਦੇ ਨਹੀਂ ਸਰ, ਅਸੀਂ ਫੀਸ ਨਹੀਂ ਦੇ ਸਕਦੇ। ਉਹਨਾਂ ਨੂੰ ਤਾਂ ਰਹਿਣ ਦੇਣਾ ਫੀਸ ਤੋਂ। ਕੋਈ ਬੱਚੇ ਮੇਰੇ ਕੋਲ ਇਹੋ ਜਿਹੇ ਹੁੰਦੇ ਆ, ਉਹ ਮੈਨੂੰ ਫੀਸ ਦੇ ਵੀ ਦਿੰਦੇ ਆ ਜੀ।
ਪਰ ਇੰਨਾ ਕੁਝ ਤੁਸੀਂ ਨੌਜਵਾਨਾਂ ਦੇ ਵਾਸਤੇ ਕਰ ਰਹੇ ਹੋ ਗੌਰਵ, ਕੀ ਕਦੀ ਕੋਸ਼ਿਸ਼ ਨਹੀਂ ਕੀਤੀ ਸਰਕਾਰ ਦੇ ਨਾਲ ਗੱਲਬਾਤ ਦੀ ਕਿ ਤੁਹਾਨੂੰ ਪਰਮਾਨੈਂਟ ਤੌਰ ਦੇ ਉੱਤੇ ਕਿਸੇ ਡਿਪਾਰਟਮੈਂਟ ਦੇ ਵਿੱਚ ਨੌਕਰੀ ਦੇ ਦਿੱਤੀ ਜਾਵੇ, ਤੁਹਾਨੂੰ ਉੱਥੇ ਫਿੱਟ ਕਰ ਦਿੱਤਾ ਜਾਵੇ ਤਾਂ ਜੋ ਤੁਸੀਂ ਹੋਰ ਬੱਚਿਆਂ ਨੂੰ ਵੀ ਇਸ ਯੋਗ ਜੋਗਾ ਬਣਾ ਦਿਓ, ਰੁਜ਼ਗਾਰ ਜੋਗਾ ਬਣਾ ਦਿਓ?
ਮੈਂ ਸਰਕਾਰ ਨੂੰ ਤਾਂ ਜੀ ਹਰ ਵਕਤ ਸਰਕਾਰ ਨੂੰ ਕਹਿੰਦਾ ਜੀ। ਸਭ ਨੂੰ ਪਹਿਲਾਂ ਜੀ ਉਰੇ 15 ਅਗਸਤ 'ਤੇ ਮੇਰਾ 26 ਜਨਵਰੀ 'ਤੇ ਪਹਿਲਾਂ ਸੋਰੀ ਸਨਮਾਨਿਤ ਕਰਿਆ ਗਿਆ। ਚਰਨਜੀਤ ਸਿੰਘ ਚੰਨੀ ਸਾਹਿਬ ਆਏ ਸੀ, ਪਿਛਲੀ ਸਰਕਾਰ ਕਾਂਗਰਸ ਦੀ ਸੀ। ਉਸ ਤੋਂ ਬਾਅਦ ਜਦੋਂ ਚੰਨੀ ਸਾਹਿਬ ਨੇ ਮੇਰਾ ਸਨਮਾਨਿਤ ਕਰਿਆ, ਉਰੇ ਸਾਡੇ MLA ਸਾਹਿਬ ਸੀ ਕੁਲਜੀਤ ਸਿੰਘ ਨਾਗਰਾ ਜੀ, ਉਹਨਾਂ ਨੂੰ ਮੈਂ ਬਹੁਤ ਤਰਲੇ ਮਿੰਨਤਾਂ ਵੀ ਕਰੀਆਂ। ਮੈਂ ਕਿਹਾ ਸਰ ਮੇਰੀ ਜਿਵੇਂ ਮਰਜ਼ੀ ਕਰੋ, ਮੈਨੂੰ ਕਿਤੇ ਰੁਜ਼ਗਾਰ ਦਿੱਤਾ ਜਾਵੇ, ਮੈਂ ਇੰਨੇ ਬੱਚਿਆਂ ਨੂੰ ਭਰਤੀ ਕਰਾਇਆ, ਪਰ ਉਹਨਾਂ ਨੇ ਕੁਛ ਨਹੀਂ ਮੇਰਾ ਕਰਿਆ ਜੀ। ਮੈਂ ਫਿਰ ਚੰਨੀ ਸਾਹਿਬ ਕੋਲ ਵੀ ਗਿਆ, ਮੈਂ ਕਿਹਾ ਸਰ ਤੁਸੀਂ ਉਰੇ ਕਹਿ ਕੇ ਗਏ ਸੀ 26 ਜਨਵਰੀ 'ਤੇ ਤੈਨੂੰ ਅਸੀਂ ਨੌਕਰੀ ਦੇਵਾਂਗੇ ਜੀ, ਉਹਨਾਂ ਨੇ ਵੀ ਕੁਛ ਨਹੀਂ ਕਰਿਆ। ਉਹਨਾਂ ਦੀ ਸਗੋਂ ਮੈਂ ਲੱਤਾਂ ਵੀ ਕੁੱਟ ਕੇ ਆਇਆ ਜੀ, ਕੋਈ ਉਹਨਾਂ ਨੇ ਮੇਰਾ ਰਿਜ਼ਲਟ ਨਹੀਂ ਦਿੱਤਾ ਜੀ ਇਸਦਾ। ਉਹ ਕਹਿੰਦੇ ਭਾਈ ਸਾਡੇ ਕੋਲ ਜਦੋਂ ਹੋਊਗੀ ਨੌਕਰੀ ਅਸੀਂ ਤੈਨੂੰ ਜ਼ਰੂਰ ਦੇਵਾਂਗੇ। ਫਿਰ ਮੈਂ ਕਿਹਾ ਚੱਲ ਕੋਈ ਫਾਇਦਾ ਨਾ ਹੋਇਆ, ਮੇਰੇ ਮਨ ਬੜਾ ਸੈਡ ਰਿਹਾ ਜੀ, ਦੋ ਸੋਚਿਆ ਮੈਂ। ਫਿਰ ਉਸ ਤੋਂ ਬਾਅਦ ਜੀ ਉਰੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜੀ, ਉਰੇ ਲਖਵੀਰ ਰਾਏ ਸਾਹਿਬ ਸੀ MLA ਸਾਹਿਬ ਜੀ, ਉਹਨਾਂ ਨੂੰ ਮੈਨੇ ਕਿਹਾ, ਉਰੇ ਲਖਵੀਰ ਰਾਏ ਸਰ MLA ਸਾਹਿਬ ਨੂੰ ਕਿਹਾ, MLA sir DC ਸਾਹਿਬ ਮੈਡਮ ਕੋਲ ਲੈ ਕੇ ਗਏ ਮੈਨੂੰ, ਕਹਿੰਦੇ ਇਸ ਬੱਚੇ ਨੂੰ ਜ਼ਰੂਰ ਕਿਤੇ ਨੌਕਰੀ ਕੀਤਾ ਜਾਵੇ। ਮੈਡਮ ਕਹਿੰਦੇ ਉਰੇ ਪ੍ਰਾਈਵੇਟ ਤੌਰ 'ਤੇ ਕੰਪਨੀ ਹੈ ਸਾਡੀ, ਕੰਪਨੀ ਦੇ ਵਿੱਚ ਅਸੀਂ ਬੱਚੇ ਨੂੰ ਸੈੱਟ ਕਰਾ ਦਾਂਗੇ। ਪਰ ਮੈਂ ਤਾਂ ਇਹੀ ਵਿਸ਼ਵਾਸ ਉਹਨਾਂ ਨੂੰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਪੱਕੇ ਤੌਰ 'ਤੇ ਕਿਤੇ ਮੇਰੀ ਸੈਟਿੰਗ ਕੀਤੀ ਜਾਵੇ ਜੀ।
ਹੁਣ ਕੀ ਤੁਸੀਂ ਕੰਮ ਕਰ ਰਹੇ ਹੋ? ਤੁਹਾਨੂੰ ਕਿੱਥੇ ਟੈਂਪਰੇਰੀ ਤੌਰ ਦੇ ਉੱਤੇ ਕਿੱਥੇ ਨੌਕਰੀ ਦਿੱਤੀ ਹੈ?
ਮੈਂ ਉਰੇ ਕੰਪਨੀ ਦੇ ਵਿੱਚ, ਕੰਪਨੀ ਦੇ ਥਰੂ 'ਤੇ ਜੀ ਬਸੀ ਮੈਂ ਤਹਿਸੀਲ ਦੇ ਵਿੱਚ ਕੰਮ ਕਰਦਾ, ਸੇਵਾਦਾਰ ਤੌਰ 'ਤੇ ਬਤੌਰ ਕੰਪਨੀ ਵਿੱਚ ਕੰਮ ਕਰਦਾ ਜੀ।
ਸੇਵਾਦਾਰ ਤੌਰ ਦੇ ਉੱਤੇ ਤਨਖਾਹ ਵੀ ਹਾਲਾਂਕਿ ਘੱਟ ਹੀ ਹੋਣੀ ਹੈ ਫਿਰ।
ਹਾਂਜੀ, ਤਨਖਾਹ ਕੁੱਟ 10,000 ਰੁਪਈਆ ਮਿਲਦਾ ਜੀ।
ਔਰ ਘਰ 'ਚ ਜੀ ਕੌਣ ਕੌਣ ਨੇ, ਕਿੰਨਾ ਦਾ ਖਰਚਾ ਕਿੰਨਾ ਕਿੰਨਾ ਦਾ ਤੁਹਾਨੂੰ ਚੱਕਣਾ ਪੈ ਰਿਹਾ?
ਮੇਰੇ ਪਹਿਲਾਂ ਜੀ ਫਾਦਰ ਸਾਹਿਬ ਸੀ ਜੀ, ਉਹਨਾਂ ਦੀ ਡੈਥ ਹੋ ਗਈ ਸੀ, ਬਿਮਾਰ ਸੀ। ਉਹਨਾਂ ਦੇ ਨਾਲ ਨਾਲ ਮੇਰੇ ਕਿਆ ਨਾਮ ਹੈ, ਮੇਰੇ ਛੋਟਾ ਬ੍ਰਦਰ ਸੀ, ਉਹਦੀ ਡੈਥ ਹੋ ਗਈ ਸੀ। ਹੁਣ ਘਰ ਦੇ ਵਿੱਚ ਮੇਰੀ ਮਾਤਾ ਜੀ ਹੈ, ਉਹ ਵੀ ਖੁਦ ਬਿਮਾਰ ਰਹਿੰਦੇ ਆ ਜੀ। ਇੱਕ ਮੇਰਾ ਬ੍ਰਦਰ ਹੈ ਜੀ, ਉਹ ਥੋੜ੍ਹਾ ਜਿਹਾ ਦਿਮਾਗੀ ਮੈਂਟਲੀ ਹੈ, ਇਹ ਤਾਂ ਕੰਮ ਕਾਰ ਕਰਦਾ ਥੋੜ੍ਹਾ ਮੋਟਾ ਜੀ। ਘਰ ਦਾ ਖਰਚਾ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਹੈ ਜੀ। ਜਿਹੜੀ ਮੇਰੀ ਸਪੋਰਟ ਕਰਦੇ ਆ ਮੇਰੀ ਫੈਮਿਲੀ ਦੇ ਵਿੱਚੋਂ ਮੇਰੇ ਤਾਇਆ ਜੀ, ਮੇਰੇ ਚਾਚਾ ਚਾਚੀ, ਉਹ ਮੇਰੀ ਪੂਰੀ ਸਪੋਰਟ ਕਰਦੇ ਆ। ਬਾਕੀ ਮੇਰੇ ਯਾਰ ਦੋਸਤ ਆ ਉਰੇ, ਸਤਵੀਰ ਸਰ ਹੈ ਜੀ, ਰਣਧੀਰ ਸਿੰਘ ਦੇਬੀ ਸਰ ਹੈ ਜੀ। ਬਾਕੀ ਮੇਰੇ ਇੱਕ ਦੋ ਯਾਰ ਦੋਸਤ ਬਾਹਰ ਹੈ, ਦਵਿੰਦਰ ਆ ਟਵਾਣਾ ਜੀ, ਉਹ ਮੇਰੀ ਬਹੁਤ ਸਪੋਰਟ ਕਰਦੇ ਆ ਜੇ ਲੋੜ ਹੋਵੇ ਉਹਨਾਂ ਨੂੰ।
ਜਿਹੜੇ ਬੱਚੇ ਭਰਤੀ ਹੋ ਚੁੱਕੇ ਨੇ, ਸਭ ਤੋਂ ਉੱਚੀ ਪੋਸਟ ਤੇ ਹੁਣ ਤੱਕ ਕਿਹੜਾ ਨੌਜਵਾਨ, ਕਿਹੜੀ ਕੁੜੀ ਜਿਹੜੀ ਹੈਗੀ ਆ ਤੁਹਾਡੇ ਤੋਂ ਟ੍ਰੇਨਿੰਗ ਲੈ ਕੇ ਭਰਤੀ ਹੋਇਆ?
ਮੇਰੇ ਕੋਲ ਉਰੇ ਜੀ ਮੁੰਡਾ ਇੱਕ ਜਗਦੀਪ ਸਿੰਘ ਹੈ, ਉਹ ਮੁੰਡਾ ਸਬ ਇੰਸਪੈਕਟਰ ਭਰਤੀ ਹੋਇਆ। ਇੱਕ ਦਮਨ ਹੈ ਮੁੰਡਾ, ਦਮਨਵੀਰ ਸਿੰਘ, ਉਹ ਵੀ ਸਬ ਇੰਸਪੈਕਟਰ ਭਰਤੀ ਹੋਇਆ। ਇੱਕ ਦੋ ਹੋਰ ਲੜਕੀਆਂ ਹੈ, ਉਹ ਵੀ ਇੱਕ ਕੁੜੀ ਸਬ ਇੰਸਪੈਕਟਰ ਭਰਤੀ ਹੋਈ ਹੈ ਜੀ। ਇੱਕ ਬੱਚਾ ਦਿੱਲੀ ਪੁਲਿਸ ਇੰਸਪੈਕਟਰ ਭਰਤੀ ਹੋਇਆ ਜੀ।
ਯਾਦ ਕਰਦੇ ਨੇ ਮੁੜ ਕੇ, ਗੱਲਬਾਤ ਹੁੰਦੀ ਰਹਿੰਦੀ ਹੈ?
ਕੁਛ ਬੰਦੇ ਹੈਗੇ ਆ ਯਾਦ ਵੀ ਕਰਦੇ ਆ, ਕੁਛ ਬੰਦੇ ਮੁੜ ਕੇ ਫੋਨ ਵਗੈਰਾ ਵੀ ਨਹੀਂ ਚੱਕਦੇ, ਕੋਈ ਗੱਲ ਵੀ ਨਹੀਂ ਕਰਦੇ।
ਹਾਂਜੀ ਹਾਂਜੀ।
ਇਸ ਗੱਲ ਦਾ ਮਲਾਲ ਆਉਂਦਾ ਕਿ ਜਿਹੜੇ ਟ੍ਰੇਨਿੰਗ ਲੈ ਕੇ ਗਏ ਹੋਣ, ਜਿਨ੍ਹਾਂ ਨੂੰ ਤੁਸੀਂ ਆਪ ਤਿਆਰ ਕੀਤਾ ਹੋਵੇ, ਮੁੜ ਕੇ ਉਹੀ ਨਹੀਂ ਤੁਹਾਨੂੰ ਫੋਨ ਕਰਕੇ ਯਾਦ ਕਰਦੇ ਜਾਂ ਤੁਹਾਡਾ ਫੋਨ ਨਹੀਂ ਚੱਕਦੇ?
ਕੁਛ ਬੱਚੇ ਇਹੋ ਜਿਹੇ ਹੈ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਰ, ਵਾਹਿਗੁਰੂ ਜਾਣਦਾ ਮੇਰੇ ਸਾਹਿਬਜ਼ਾਦੇ। ਪੂਰੇ ਮੁੰਡਾ ਨੂੰ ਇੰਨੀ ਮੈਂ ਮਿਹਨਤ ਕਰਾਈ, ਗਰੀਬ ਘਰ ਦਾ ਬੱਚਾ ਸੀ, ਚੁੰਨੀ ਤੋਂ ਆਉਂਦਾ ਹੁੰਦਾ ਸੀ ਮੇਰੇ ਕੋਲ ਆਰਮੀ ਦੀ ਪ੍ਰੈਕਟਿਸ ਲਈ। ਉਹਦੇ ਬਾਪ ਵੀ ਮੇਰੀਆਂ ਆ ਕੇ ਮਿੰਨਤਾਂ ਕਰਦਾ ਹੁੰਦਾ ਜਦੋਂ ਮੈਂ ਉਹਨੂੰ ਲੋੜ ਸੀ। ਜਦੋਂ ਮੁੰਡਾ ਭਰਤੀ ਹੋ ਗਿਆ, ਉਹਦੇ ਮੈਂ ਬਾਪ ਨੂੰ ਫੋਨ ਮਾਰਿਆ, ਮੈਂ ਕਿਹਾ ਸਰ ਤੁਹਾਡਾ ਬੱਚਾ ਭਰਤੀ ਹੋ ਗਿਆ। ਮੈਂ ਕਿਹਾ ਜੀ ਮੈਂ ਤੁਹਾਨੂੰ ਜੋ ਕਿਹਾ ਸੀ ਮੇਰੀ ਸੇਵਾ ਪਾਣੀ ਤੁਸੀਂ ਕਰਕੇ ਗਏ। ਉਹ ਕਹਿੰਦੇ ਬਾਈ ਤੇਰੇ ਕੋਲ ਤਾਂ ਮੁੰਡਾ ਮੇਰਾ ਬੱਚਾ ਭਰਤੀ ਨਹੀਂ ਹੋਇਆ। ਕਹਿੰਦੇ ਅਸੀਂ ਤਾਂ ਮੁੰਡੇ ਨੂੰ, ਮੈਂ ਹੈਗਾ ਸੀ ਗਰਾਊਂਡ ਦੇ ਵਿੱਚ ਤਾਂ ਮੇਰੇ ਬੱਚੇ ਦਾ ਇੰਨਾ ਟਾਈਮ ਹੋਇਆ। ਮੈਂ ਕਿਹਾ ਸਰ ਮੈਂ ਤਾਂ ਇੰਨੀ ਪ੍ਰੈਕਟਿਸ ਕਰਾਈ, ਤੁਸੀਂ ਇੰਨੀ ਗੱਲ ਕਿਉਂ ਕਹਿ ਰਹੇ ਆ? ਕਹਿੰਦਾ ਬਸ, ਕਹਿੰਦਾ ਸਾਨੂੰ ਪਤਾ ਸਾਡਾ ਬੱਚਾ ਆਪਣੀ ਮਿਹਨਤ 'ਤੇ ਪਾਸ ਹੋਇਆ, ਤੁਸੀਂ ਤਾਂ ਮਿਹਨਤ ਕਰਾਈ ਨਹੀਂ। ਕੋਈ ਲੋਕ ਤਾਂ ਐਵੇਂ ਦੇ ਨਾਮ ਦਾ ਲਿਖ ਦਿੰਦੇ ਆ। ਕੁਛ ਬੱਚੇ ਇਹੋ ਜਿਹੇ ਆ ਆਪਣੇ ਪੰਜਾਬ ਦੇ ਤੱਕ ਦੇ, ਮੇਰੇ ਕੋਲ ਸਾਰੇ ਪੰਜਾਬ ਦੇ ਵਿੱਚੋਂ ਮੇਰੇ ਕੋਲ ਬੱਚੇ ਆਏ ਆ ਜਿਹੜੇ ਮੇਰੇ ਕੋਲ ਭਰਤੀ ਹੋਏ ਆ। ਉਹ ਮੇਰੀ ਕੁਛ ਬੱਚੇ ਬਹੁਤ ਇੱਜ਼ਤ ਕਰਦੇ ਆ। ਇੱਕ ਮੁੰਡਾ ਅਮਨ ਆ ਮੁੰਡਾ, ਸੰਗਰੂਰ ਦੇ ਬੱਚੇ ਭੈਣ ਭਰਾ ਹੈ, ਦੋਨੇ ਬੱਚੇ ਭਰਤੀ ਹੋਏ ਸੀ ਪੰਜਾਬ ਪੁਲਿਸ ਦੇ ਵਿੱਚ। ਇੱਕ ਕੁੜੀ ਮੁਕਤਸਰ ਤੋਂ ਸੀ, ਉਹ ਭਰਤੀ ਹੋਈ ਆ। ਹੁਣ ਹੁਣੀ ਹੁਣੀ ਰਿਜ਼ਲਟ ਆਇਆ ਪੰਜਾਬ ਪੁਲਿਸ ਦਾ, 4 ਬੱਚਿਆਂ ਦਾ ਰਿਜ਼ਲਟ ਵਿੱਚੋਂ ਪੰਜਾਬ ਕੋਂਸਟੇਬਲ ਭਰਤੀ ਹੋਏ ਆ ਜੀ। ਇੱਕ ਕੁੜੀ ਆ ਖਾਨਪੁਰ ਦੀ ਹੈ ਜੀ, ਇੱਕ ਕੁੜੀ ਮੁਕਤਸਰ ਸਾਹਿਬ ਤੋਂ ਹੈ, ਇੱਕ ਮੋਲੇਪੁਰ ਤੋਂ ਹੈ ਜੀ, ਇੱਕ ਕੁੜੀ ਇੱਧਰ ਮੋਰਿੰਡੇ ਕੋਲ ਦੀ ਹੈ।
ਸਰ, ਸੁਪਨਾ ਕੀ ਹੈ ਤੁਹਾਡਾ? ਕੀ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ? ਆਪਣੇ ਆਪ ਨੂੰ ਕਿਸ ਮੁਕਾਮ ਤੇ ਦੇਖਣਾ ਚਾਹੁੰਦੇ ਹੋ? ਹਾਲਾਂਕਿ ਕਈਆਂ ਦਾ ਤੁਸੀਂ ਰੋਜ਼ਗਾਰ ਦਵਾਤਾ, ਪਰ ਤੁਹਾਡੀ ਦਿਲੀ ਇੱਛਾ ਕੀ?
ਮੇਰੀ ਦਿਲੋਂ ਇੱਛਾ ਇਹੀ ਹੈ ਜੀ, ਮੈਂ ਸਰਕਾਰ ਅੱਗੇ ਹੀ ਹੱਥ ਜੋੜ ਕੇ ਬੇਨਤੀ ਕਰਦਾ, ਐਵੇਂ ਮੈਂ ਬੱਚਿਆਂ ਨੂੰ ਪ੍ਰੈਕਟਿਸ ਕਰਾਈ ਜਾਵਾਂ, ਜੇ ਮਰਜ਼ੀ ਜਿੰਨੇ ਵੀ ਹੋਰ ਵੀ ਕੋਈ ਕੋਚ ਫਿਰਦੇ ਆ, ਹੋਰ ਵੀ ਜਿੰਨੇ ਵੀ ਕੋਚ ਆ, ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ, ਮੈਨੂੰ ਵੀ ਕਿਵੇਂ ਪੱਕੇ ਤੌਰ 'ਤੇ ਰੁਜ਼ਗਾਰ ਦਿੱਤਾ ਜਾਵੇ ਜੀ।
ਇਹ ਮੈਂ ਸੁਣ ਰਿਹਾ ਸੀ, ਆਪਾਂ ਗੱਲਬਾਤ ਕਰ ਰਹੇ ਸੀ, ਤੁਹਾਡੇ ਕੋਲ ਵੱਡੇ ਵੱਡੇ ਅਹੁਦੇਦਾਰਾਂ, ਅਹੁਦੇ ਤੇ ਜਿਹੜੇ ਲੋਕ ਬੈਠੇ ਹੋਏ ਨੇ, ਉਹ ਵੀ ਇੱਥੇ ਤੁਹਾਡੇ ਤੋਂ ਟ੍ਰੇਨਿੰਗ ਲੈਣ ਵਾਸਤੇ ਆਉਂਦੇ ਆ, ਐਕਸਰਸਾਈਜ਼ ਸਿੱਖਣ ਵਾਸਤੇ ਆਉਂਦੇ ਆ?
ਹਾਂਜੀ ਹਾਂਜੀ ਸਰ, ਮੇਰੇ ਕੋਲ ਪਹਿਲਾਂ ਉਰੇ ਜੱਜ ਸਾਹਿਬ ਆਉਂਦੇ ਹੁੰਦੇ ਸੀ ਜੀ, ਕਾਫੀ ਜ਼ਿਆਦਾ ਜੱਜ ਸਾਹਿਬ ਸੀ ਜਿਹੜੇ ਉਰੇ ਗਰਾਊਂਡ ਤੋਂ ਸਰੀਰ, ਹਰ ਕੋਈ ਬੰਦਾ ਕਹਿੰਦਾ ਮੈਂ ਫਿੱਟ ਹੋ ਜਾਵਾਂ। ਰਣਜੀਤ ਕੁਮਾਰ ਵਜਿਸ਼ਟ ਸਰ ਆਉਂਦੇ ਸੀ, ਪ੍ਰਸ਼ਾਦ ਸਰ ਆਉਂਦੇ ਸੀ ਜੱਜ ਸਾਹਿਬ, ਗੌਰਵ ਸ਼ਰਮਾ ਸਰ ਆਉਂਦੇ ਸੀ ਜੀ, ਉਰੇ DSP sir ਆਉਂਦੇ ਸੀ ਜੀ।
ਜੱਜ ਤੇ DSP ਵੀ ਤੁਹਾਡੇ ਤੋਂ ਟ੍ਰੇਨਿੰਗ ਲੈ ਕੇ ਜਾਂਦੇ ਸੀ?
ਹਾਂਜੀ ਹਾਂਜੀ ਹਾਂਜੀ, ਉਰੇ DSP Kahlon sir ਆਉਂਦੇ ਸੀ ਜੀ, DSP madam Manjot Kaur ਆਉਂਦੇ ਸੀ ਜੀ, ਉਰੇ ਹੋਰ ਮਨਜੀਤ ਸਿੰਘ DSP ਉਹ ਵੀ ਆਉਂਦੇ ਸੀ ਮੇਰੇ ਕੋਲ ਜੀ। ਐਕਸਰਸਾਈਜ਼ ਸਰੀਰ, ਹਰ ਕੋਈ ਬੰਦਾ ਕਹਿੰਦਾ ਮੈਂ ਫਿੱਟ ਹੋ ਜਾਵਾਂ ਜੀ, ਪਰ ਮੈਂ ਤਾਂ ਜੀ ਹਰ ਇੱਕ ਬੰਦੇ ਨੂੰ ਇਹੀ ਹੈਂਡਲ ਕਰ ਰਿਹਾ ਜੀ, ਇਸ ਹਿਸਾਬ ਨਾਲ ਬੱਚੇ ਨੂੰ ਮਿਹਨਤ ਕਰਾਵਾਂ ਜੀ। ਕੋਈ ਵੀ ਅਫਸਰ ਆ, ਹਰ ਇੱਕ ਗਰਾਊਂਡ ਤੋਂ ਕਰਾ ਰਹੇ ਜੀ।
ਤੁਸੀਂ ਬਕਾਇਦਾ ਉਹ ਫਾਈਲ ਵੀ ਸਾਰੀ ਬਣਾ ਕੇ ਰੱਖੀ ਹੋਈ ਹੈ, ਨਾਮ ਵੀ ਲਿਖੇ ਹੋਏ ਨੇ ਸਾਰੇ ਇਕੱਲੇ ਇਕੱਲੇ ਬੱਚਿਆਂ ਦੀ, ਫਿਰ ਉਹ ਫੋਟੋਆਂ ਵੀ ਸਾਂਭ ਕੇ ਰੱਖੀਆਂ ਹੋਈਆਂ ਜਿਹੜੀਆਂ ਵਰਦੀ ਪਾ ਲੈਂਦੇ ਨੇ, ਫਿਰ ਉਹ ਯੂਨੀਫਾਰਮ ਪਾ ਕੇ ਜਦੋਂ ਜੁਆਇਨ ਕਰ ਲੈਂਦੇ ਨੇ। ਔਰ ਜਦੋਂ ਤੁਸੀਂ ਫੋਟੋ ਦੇਖਦੇ ਹੋ, ਇੱਕ ਤਾਂ ਟਰੈਕ ਸੂਟ ਦੇ ਵਿੱਚ ਪ੍ਰੈਕਟਿਸ ਕਰਾਉਂਦਿਆਂ ਦੀ ਤੁਸੀਂ ਤਸਵੀਰਾਂ ਦੇਖਦੇ ਹੋਵੋਗੇ ਉਹਨਾਂ ਦੀਆਂ, ਇੱਕ ਜਦੋਂ ਯੂਨੀਫਾਰਮ 'ਚ ਆਪਣੇ ਤਿਆਰ ਕੀਤੇ ਹੋਏ ਬੱਚਿਆਂ ਨੂੰ ਤੁਸੀਂ ਵੇਖਦੇ ਹੋ ਤਾਂ ਕਿ ਉਹ ਖੁਸ਼ੀ ਕਿੰਨੀ ਮਿਲਦੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਮੈਂ ਕਿਹਾ ਚਲੋ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਇੰਨੀ ਮਿਹਨਤ ਕਰਦਾ ਸੀ, ਗਰੀਬ ਘਰ ਦਾ ਬੱਚਾ ਮੇਰੇ ਕੋਲ ਭਰਤੀ ਹੋਇਆ। ਅਸੀਂ ਤਾਂ ਇਹ ਗੱਲ ਸੋਚਦੇ ਹਾਂ, ਚਲੋ ਮਹਾਰਾਜ ਸ਼ੁਕਰ ਹੈ ਸਾਹਿਬਜ਼ਾਦਿਆਂ ਦਾ ਬੱਚਾ ਭਰਤੀ ਹੋਇਆ ਜੀ।
ਤਾਂ ਇਹ ਤੁਹਾਡਾ ਖਜ਼ਾਨਾ ਹੈ, ਮੈਂ ਜੇ ਅਸਲ ਸ਼ਬਦਾਂ 'ਚ ਕਹਾਂ, ਇਹ ਸਾਰੇ ਬੱਚਿਆਂ ਨੂੰ ਤੁਸੀਂ ਤਿਆਰ ਕੀਤਾ।
ਇਹ ਸਾਰੀ ਸਾਹਿਬਜ਼ਾਦਿਆਂ ਦੀ ਕਿਰਪਾ ਹੈ, ਜਿਹੜਾ ਬੱਚਿਆਂ ਨੇ ਗਰਾਊਂਡ ਦੇ ਵਿੱਚ ਮਿਹਨਤ ਕਰੀ ਹੈ, ਉਹੀ ਬੱਚਿਆਂ ਨੂੰ ਫਲ ਮਿਲਿਆ ਜੀ ਉਰੇ ਗਰਾਊਂਡ ਦੇ ਵਿੱਚ।
ਤਾਂ ਇਹ ਫੋਟੋਆਂ ਤੁਸੀਂ ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ?
ਹਾਂਜੀ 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 ਸਰ, ਹਾਂਜੀ।
ਤਾਂ ਸ਼ੁਰੂਆਤ ਕਿੱਥੋਂ ਹੁੰਦੀ ਹੈ, ਕਿਹੜੇ ਬੱਚੇ ਤੋਂ ਹੁੰਦੀ ਹੈ?
ਆਹ ਦੇਖੋ ਜੀ, ਆਹ ਪਹਿਲੇ ਬੱਚੇ ਜਿਹੜੇ ਮੇਰੇ ਕੋਲ ਭਰਤੀ ਹੋਏ ਆ ਜੀ। ਇਹ ਕੁੜੀ ਤਲਾਣੀਆਂ ਦੇ ਹੈ ਜੀ, ਇਹ ਉੱਚੇ ਰੋਣੇ ਪਿੰਡ ਦੀ ਹੈ ਜੀ। ਇਹ ਮੁੰਡੇ ਨੈਤਪੁਰਾ ਪਿੰਡ ਦੇ ਆ ਜੀ।
ਇਹ ਸਬ ਇੰਸਪੈਕਟਰ ਭਰਤੀ ਹੋਏ ਸੀ?
ਹਾਂਜੀ ਹਾਂਜੀ, ਸਬ ਇੰਸਪੈਕਟਰ ਜੀ।
ਹੂੰ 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 ਆ ਕਮਾਂਡੋ 'ਚ ਵੀ ਗਏ ਨੇ ਬੱਚੇ?
ਹਾਂਜੀ ਹਾਂਜੀ, ਆਹ ਸਰਹੰਦ ਸ਼ਹਿਰ ਦਾ ਮੁੰਡਾ ਜੀ, ਰੋਮੀ ਜੀ।
ਅੱਛਾ ਜੀ।
ਹਾਂ, ਮੁੰਡਾ ਬਲਜੀਤ ਸਿੰਘ ਆ, ਸਿੱਧੂ ਮੁੰਡਾ ਜੀ।
ਅੱਛਾ, ਔਰ ਸਾਰੇ ਬੱਚਿਆਂ ਦੇ ਨਾਮ ਵੀ ਤੁਹਾਨੂੰ ਯਾਦ ਹੈ, ਹੈਂ?
ਹਾਂਜੀ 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 ਸਰ, ਹਾਂਜੀ, ਇਕੱਲੇ ਇਕੱਲੇ ਬੱਚੇ ਦਾ ਨਾਮ ਜੀ।
ਹੂੰ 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 ਤਾਂ
ਇਹ ਮੁੰਡਾ ਮੰਡਾ ਪਿੰਡ ਦਾ ਜੀ।
ਅੱਛਾ।
ਇਹ ਮੁੰਡਾ ਕਾਲੇ ਮਾਜਰੇ ਦਾ ਆਰਮੀ 'ਚ ਭਰਤੀ ਹੋਇਆ ਜੀ।
ਹੂੰ ਹੂੰ
ਇਹ ਸੈਂਪਲੀ ਦਾ ਜੀ।
ਹੂੰ ਹੂੰ
ਇਹ ਜੱਲਾ ਸੋਂਡੇ ਪਿੰਡ ਦਾ ਜੀ।
ਜੀ।
ਇਹ ਮੁੰਡਾ ਚੁੰਨੀ ਪਿੰਡ ਦਾ ਜੀ।
ਅੱਛਾ।
ਇਹ ਮੁੰਡਾ ਸਮਾਣਾ ਸੰਗਰੂਰ ਕੋ ਪਟਿਆਲਾ ਤੋਂ ਸਮਾਣਾ ਪਿੰਡ, ਉੱਥੇ ਤੋਂ ਹੋਇਆ ਜੀ।
ਹੂੰ।
ਇਹ ਮੁੰਡਾ ਜੀ ਪਹਿਲਾਂ ਸਭ ਤੋਂ ਪਹਿਲਾਂ ਦਿੱਲੀ ਪੁਲਿਸ 'ਚ ਭਰਤੀ ਹੋਇਆ ਜੀ।
ਅੱਛਾ।
ਦਿੱਲੀ ਪੁਲਿਸ ਤੋਂ ਬਾਅਦ ਜੀ ਇਹ ਚੰਡੀਗੜ੍ਹ ਪੁਲਿਸ ਕਾਂਸਟੇਬਲ ਭਰਤੀ ਹੋਇਆ।
ਅੱਛਾ।
ਹੁਣ ਮੁੰਡਾ ਸਬ ਇੰਸਪੈਕਟਰ ਭਰਤੀ ਹੋਇਆ ਪੰਜਾਬ ਦੇ ਵਿੱਚ।
ਅੱਛਾ।
ਹਾਂਜੀ, ਇਹਦਾ ਨਾਮ ਹੈ ਜਗਦੀਪ ਸਿੰਘ।
ਹੂੰ ਹੂੰ
ਇਹ ਮੁੰਡਾ ਜੀ ਬਰੋਂਗਾ ਪਿੰਡ ਆ ਜੀ ਇਹਦਾ, ਮਲੋਹ ਕੋਲ ਪਿੰਡ ਆ ਜੀ, ਕਲਰਕ ਭਰਤੀ ਹੋਇਆ।
ਹੂੰ ਹੂੰ ਹੂੰ।
ਇਹ ਮੁੰਡੇ ਦਾ ਨਾਮ ਅਮਨ ਹੈ ਜੀ, ਫਤਿਹਗੜ੍ਹ ਸਾਹਿਬ ਦਾ ਜੀ। ਇਹ ਸੰਗਰੂਰ ਦਾ ਮੁੰਡਾ ਜਿਹੜਾ ਭਰਤੀ ਹੋਇਆ ਜੀ।
ਅੱਛਾ, ਸਾਰੀਆਂ ਫੋਟੋਆਂ ਤੁਸੀਂ ਉਵੇਂ ਸਾਂਭ ਕੇ ਰੱਖੀਆਂ ਹੋਈਆਂ ਨੇ?
ਹਾਂਜੀ ਹਾਂਜੀ ਹਾਂਜੀ
ਇਹ ਸਾਰੀਆਂ ਐਵੇਂ ਐਵੇਂ ਸਾਰੀਆਂ ਇਹ ਫੋਟੋਆਂ ਨੇ ਮੈਨੂੰ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਵੀ ਸਾਰੇ ਪੰਜਾਬ ਪੁਲਿਸ 'ਚ ਹੀ ਭਰਤੀ ਹੋਏ ਨੇ?
ਹਾਂਜੀ ਹਾਂਜੀ, ਕੋਈ ਪੰਜਾਬ ਪੁਲਿਸ 'ਚ, ਕੋਈ ਆਰਮੀ 'ਚ ਭਰਤੀ ਹੋਈ ਪੰਜਾਬ।
ਹੂੰ ਹੂੰ
ਆਹ ਮੁੰਡਾ ਜੀ ਇਹ ਵੀ ਕਿਆ ਨਾਮ ਹੈ ਜੀਟੀ ਰੋਡ ਖਾਲ ਦਾ ਮੁੰਡਾ ਫਤਿਹਗੜ੍ਹ ਸਾਹਿਬ ਦਾ। ਇਹ ਵੀ ਸੰਗਰੂਰ ਦਾ ਜੀ, ਇਹ ਫਤਿਹਗੜ੍ਹ ਸਾਹਿਬ ਦਾ।
ਹੂੰ।
ਇਹ ਗੁੜੀਆ ਜੀ ਸੰਗਰੂਰ ਤੋਂ ਹੈ ਜੀ। ਇਹ ਮੁੰਡਾ ਸਾਧੂਗੜ੍ਹ ਕੋਲ ਦੀ ਹੈ ਜੀ ਗੁੜੀਆ ਜੀ, ਕਾਂਸਟੇਬਲ ਭਰਤੀ ਹੋਈ ਹੈ।
ਜੀ ਜੀ ਜੀ।
ਇਹ ਮੁੰਡਾ ਜੀ ਨਾਭੇ ਕੋਲ ਦਾ ਜੀ।
ਹੂੰ ਹੂੰ।
ਇਹ ਮੁੰਡਾ ਚੁੰਨੀ ਕੋਲ ਦਾ ਜੀ। ਇਹ ਮੁਸਤਾਬਾਦ ਪਿੰਡ ਦਾ ਜੀ।
ਠੀਕ ਹੈ। ਆਹ ਸਾਰੀ ਤੁਹਾਡੀ ਟ੍ਰੇਨਿੰਗ ਦੀ ਹੈ, ਟ੍ਰੇਨਿੰਗ ਦੀ ਫੋਟੋਆਂ ਸਾਰੀਆਂ।
ਹਾਂਜੀ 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 ਹਾਂਜੀ,
ਕਾਫੀ ਬੱਚਾ ਇੱਥੇ ਦਾ, ਕਾਫੀ ਬੱਚਾ ਨਜ਼ਰ ਆ ਰਿਹਾ ਹੈ। ਸਵੇਰੇ ਸਵੇਰੇ ਕਾਫੀ ਬੱਚਾ ਹੋ ਜਾਂਦਾ ਹੈ।
ਬਹੁਤ ਜ਼ਿਆਦਾ। ਹਾਂਜੀ ਹਾਂਜੀ ਸਰ, ਹਾਂਜੀ।
ਤਾਂ ਟ੍ਰੇਨਿੰਗ 'ਚ ਰਹਿੰਦਾ ਕੀ ਕੀ ਹੈ, ਕੀ ਕੁਝ ਐਕਸਰਸਾਈਜ਼ਾਂ ਕਿਵੇਂ ਤੁਹਾਡੀਆਂ ਚੱਲਦੀਆਂ ਰਹਿੰਦੀਆਂ ਨੇ?
ਟ੍ਰੇਨਿੰਗ ਦੇ ਵਿੱਚ ਜੀ, ਟ੍ਰੇਨਿੰਗ ਦੇ ਵਿੱਚ ਜਿਹੜਾ ਮੇਰਾ ਵਰਕਆਊਟ ਲਹਿਦਾ ਲਹਿਦਾ ਕਰਾਇਆ ਜਾਂਦਾ ਜੀ।
ਹੂੰ।
ਜਿਵੇਂ ਸੋਮਵਾਰ ਵਾਲੇ ਦਿਨ ਲਹਿਦਾ ਵਰਕ ਜੀ, ਮੰਗਲਵਾਰ ਵਾਲੇ ਦਿਨ ਲਹਿਦਾ ਜੀ, ਬੁੱਧਵਾਰ ਵਾਲੇ ਦਿਨ ਲਹਿਦਾ ਜੀ, ਵੀਰਵਾਰ ਵਾਲੇ ਦਿਨ ਲਹਿਦਾ ਜੀ।
ਅੱਛਾ, ਉਹ ਸਾਰੇ ਤੁਸੀਂ ਡੇਜ਼ ਡਿਵਾਈਡ ਕੀਤੇ ਹੋਏ ਨੇ ਉਹ ਵਰਕਆਊਟ।
ਹਾਂਜੀ ਹਾਂਜੀ ਹਾਂਜੀ, ਬਸ ਸੰਡੇ ਦੀ ਛੁੱਟੀ ਹੁੰਦੀ ਹੈ ਜੀ ਇਕੱਲੇ ਜੀ।
ਅੱਛਾ ਜੀ, ਉਹ ਤੁਹਾਨੂੰ ਪਤਾ ਹੁੰਦਾ ਕਿ ਕਿਹੜੇ ਵਰਕਆਊਟ।
ਆਹ ਵਿਰਕ ਸਾਹਿਬ ਆ ਜੀ, ਇਹਨਾਂ ਨੇ ਮੇਰਾ ਸਨਮਾਨਿਤ ਕੀਤਾ ਗਿਆ ਸੀ ਉਰੇ ਜੀ। ਇਹ ਬੱਚਾ ਇੱਕ ਭਰਤੀ ਹੋਇਆ ਸੀ, ਇਹਨਾਂ ਦਾ ਕੋਈ ਗਨਮੈਨ ਸੀ, ਉਹਨਾਂ ਦਾ ਬੱਚਾ ਮੇਰੇ ਕੋਲ ਭਰਤੀ ਹੋਇਆ ਸੀ।
ਅੱਛਾ ਅੱਛਾ ਅੱਛਾ। ਹੂੰ ਹੂੰ
ਉਹਨਾਂ ਨੇ ਕਹਿੰਦੇ ਤੈਨੂੰ ਸਨਮਾਨਿਤ ਕਰਨਾ ਸੀ, ਤੂੰ ਬਹੁਤ ਵਧੀਆ ਕੰਮ ਕਰ ਰਿਹਾ ਬੇਟੇ।
ਹੂੰ। ਜੀ।
ਆਹ ਬੱਚਾ ਵੀ ਸੰਗਰੂਰ ਤੋਂ ਆਇਆ, ਸੰਗਰੂਰ ਤੋਂ ਸਮਾਣੇ ਪਿੰਡ ਦਾ ਸੀ।
ਅੱਛਾ, ਇਹ ਮਿਠਾਈ ਲੈ ਕੇ ਆਇਆ ਫਿਰ ਤੁਹਾਡੇ ਵਾਸਤੇ।
ਹਾਂਜੀ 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 ਹਾਂਜੀ। ਆਹ ਮੁੰਡੇ ਫਾਦਰ ਸਾਹਿਬ ਦੀ ਜਗ੍ਹਾ ਨੌਕਰੀ ਕਰ ਰਹੇ ਨੇ, ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਹੂੰ।
ਬਹੁਤ ਭਾਰੀ ਸੀ ਬੱਚਾ ਇਹ, ਦੋਨੇ ਬੱਚੇ ਕਲੀਅਰ ਹੋਏ ਆ ਜੀ ਮੁੰਡੇ।
ਓਕੇ।
ਇਹ ਨਰਾਣੇ ਪਿੰਡ ਦਾ ਮੁੰਡਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਸਾਰੀਆਂ ਯਾਦਾਂ ਤੁਹਾਡੀਆਂ।
ਆਹ ਸਾਰੇ ਅਫਸਰ ਖੜ੍ਹੇ ਜੀ, ਇਹ ਖੱਕ ਸਾਹਿਬ ਖੜ੍ਹੇ ਜੀ।
ਜੀ ਜੀ।
ਇਹ ਜਿਹੜੇ SSP madam ਔਰ ਫਤਿਹਗੜ੍ਹ ਸਾਹਿਬ ਦੇ, ਉਹਨਾਂ ਦੇ ਹਸਬੈਂਡ ਸਾਹਿਬ ਹੈ ਜੀ।
ਹੂੰ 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 ਹੂੰ। ਜੀ।
ਇਹ ਉਰੇ ਮੇਰਾ ਜਦੋਂ ਚੰਨੀ 26 ਜਨਵਰੀ 'ਤੇ ਸਨਮਾਨਿਤ ਕਰਿਆ ਸੀ ਜੀ, ਉਦੋਂ ਉਹਨਾਂ ਨੇ ਮੈਨੂੰ ਵਿਸ਼ਵਾਸਨ ਦਵਾਇਆ ਸੀ, ਪਰ ਕੋਈ ਵਿਸ਼ਵਾਸਨ ਕੋਈ ਫਾਇਦਾ ਹੋਇਆ ਨਹੀਂ ਜੀ।
ਹੂੰ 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 ਹੂੰ।
ਚੰਨੀ ਸਾਹਿਬ ਖੜ੍ਹੇ ਆ। ਇਹ DC ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਸੀ, ਕਹਿੰਦੇ ਤੂੰ ਬਹੁਤ ਵਧੀਆ ਬੱਚਿਆਂ ਨੂੰ ਟ੍ਰੇਨਿੰਗ ਕਰਾ ਰਿਹਾ ਜੀ।
ਜੀ ਜੀ ਜੀ।
ਇਹ ਮੁੰਡਾ ਵੀ ਆਰਮੀ ਵਿੱਚ ਭਰਤੀ ਹੋਇਆ ਜੀ।
ਅੱਛਾ।
ਇਹ ਮੁੰਡਾ ਵੀ ਆਰਮੀ 'ਚ ਹੋਇਆ ਜੀ, ਫਤਿਹਗੜ੍ਹ ਸਾਹਿਬ ਦਾ ਮੁੰਡਾ ਜੀ। ਇਹ ਵੀ ਬੱਚਾ ਫਤਿਹਗੜ੍ਹ ਸਾਹਿਬ ਦਾ ਜੀ। ਇਹ ਪੰਜਾਬ ਪੁਲਿਸ 'ਚ ਭਰਤੀ ਹੋਇਆ ਜੀ। ਇਹ ਮੁੰਡਾ ਅੰਸਾਲੀ ਸਾਹਿਬ ਕੋਲ ਪਿੰਡ ਦਾ, ਉੱਥੇ ਦਾ ਭਰਤੀ ਹੋਇਆ ਆਰਮੀ 'ਚ। ਇਹ ਮੁੰਡਾ ਬੱਚਾ ਤਲਾਣੀਆਂ ਦਾ ਜੀ।
ਅੱਛਾ।
ਹਾਂਜੀ।
ਸਾਰੇ ਮਤਲਬ ਇਹ ਪੂਰੀ ਲਿਸਟ ਇੱਕ ਵਾਰ ਦਿਖਾ ਦਿਓ ਸਾਰੀਆਂ, ਇਹ ਸਾਰੀਆਂ ਫੋਟੋਆਂ।
ਇਹ ਬੱਚਾ ਹੈਗਾ ਜੀ ਉੱਥੇ ਦਾ, ਰੋਪੜ ਕੋਲ ਪਿੰਡ ਦਾ ਜੀ, ਉੱਥੇ ਦਾ ਜੀ। ਇਹ ਸੰਗਰੂਰ ਦਾ ਜੀ, ਆਰਮੀ ਵਿੱਚ ਭਰਤੀ ਹੋਇਆ ਕਲਰਕ ਜੀ।
ਮੈਂ ਤਾਂ ਭਾਵੇਂ ਅਲੱਗ-ਅਲੱਗ ਸ਼ਹਿਰ ਪਿੰਡ ਜਿੱਥੋਂ ਦਾ ਹੋਵੇ, ਪਰ ਐਂਡ 'ਚ ਆ ਕੇ ਬੱਚਾ ਤੁਹਾਡੇ ਇੱਥੋਂ ਦਾ ਹੀ ਹੋ ਗਿਆ, ਉਹ ਤੁਹਾਡੇ ਗੌਰਵ ਟ੍ਰੇਨਰ ਦਾ ਹੀ ਹੋ ਗਿਆ ਜੀ ਉਹ। ਅੱਛਾ, ਸਾਰੀ ਤੁਸੀਂ ਇਹ ਲਿਸਟ ਵੀ ਬਣਾਈ ਹੋਈ ਹੈ।
ਆਹ ਸਾਰੀ ਲਿਸਟ ਬਣੀ ਹੋਈ ਹੈ ਜਿਹੜੇ ਬੱਚੇ ਭਰਤੀ ਹੋਏ ਆ ਜੀ।
ਠੀਕ ਹੈ। ਆ ਜਦੋਂ
ਆ ਭਗਵੰਤ ਮਾਨ ਸਰ ਉਰੇ ਫਤਿਹਗੜ੍ਹ ਸਾਹਿਬ ਆਏ ਸੀ ਮੱਥਾ ਦਰਸ਼ਨ ਕਰਨ ਲਈ। ਉਹਨਾਂ ਨੂੰ ਮੈਂ ਕਿਹਾ ਜੀ ਮੇਰੇ ਕੋਲ ਇੰਨੇ ਬੱਚੇ ਭਰਤੀ ਹੋਏ ਆ, ਪਰ ਮੈਂ ਖੁਦ ਬੇਰੁਜ਼ਗਾਰ ਹਾਂ। ਪਰ ਉਹਨਾਂ ਨੇ ਉਰੇ ਫਤਿਹਗੜ੍ਹ ਸਾਹਿਬ ਦੇ MLA ਸਾਹਿਬ ਨਾਲ ਗੱਲ ਕਰੀ, ਕਹਿੰਦੇ ਇਹਨਾਂ ਬੱਚੇ ਨੂੰ ਕਿਤੇ ਵੀ ਹੋਵੇ ਸੈਟਿੰਗ ਕੀਤੀ ਜਾਵੇ। ਪਰ ਉਹਨਾਂ ਨੇ ਵਿਚਾਰਿਆਂ ਨੇ, ਭਗਵੰਤ ਮਾਨ ਸਰ ਨੇ ਉਰੇ MLA ਸਾਹਿਬ ਨੂੰ, DC madam ਨੂੰ ਕਹਿ ਕੇ ਮੈਨੂੰ ਉਰੇ ਪ੍ਰਾਈਵੇਟ ਤੌਰ 'ਤੇ ਨੌਕਰੀ ਮੈਂ ਕਰ ਰਿਹਾ ਕਿਸੇ ਕੰਪਨੀ ਦੇ ਵਿੱਚ।
ਜੀ ਜੀ ਜਿਵੇਂ ਤੁਸੀਂ ਦੱਸਿਆ ਪਹਿਲਾਂ ਹੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਮੇਰੀ ਇਹਨਾਂ ਕੋਲ ਹੱਥ ਜੋੜ ਕੇ ਇਹੀ ਬੇਨਤੀ ਹੈ, ਮੈਨੂੰ ਪੱਕੇ ਤੌਰ 'ਤੇ ਸੈਟਿੰਗ ਕੀਤੀ ਜਾਵੇ ਮੇਰੀ।
ਠੀਕ ਹੈ। ਔਰ ਇਹ ਪ੍ਰਮਾਣ ਪੱਤਰ ਜਿਹੜੇ ਤੁਹਾਨੂੰ 15 ਅਗਸਤ ਤੇ 26 ਜਨਵਰੀ ਨੂੰ ਮਿਲੇ,
ਇਹ ਮੈਨੂੰ ਸਰ ਮਿਲਿਆ ਜੀ ਪ੍ਰਮਾਣ ਪੱਤਰ ਜੀ।
ਇਹ 15 ਅਗਸਤ ਹੈ।
ਇਹ 15 ਅਗਸਤ 'ਤੇ ਮਿਲਿਆ ਵਾ ਸਰ ਜੀ। ਇਹ ਮੇਰਾ 26 ਜਨਵਰੀ 'ਤੇ ਸਨਮਾਨਿਤ ਕੀਤਾ ਗਿਆ ਜੀ।
ਦਿਨਚਰਿਆ ਕੀ ਰਹਿੰਦੀ ਤੁਹਾਡੀ, ਕਿੰਨੇ ਵਜੇ ਉੱਠ ਜਾਂਦੇ ਹੋ ਸਵੇਰੇ?
ਮੈਂ ਸਵੇਰੇ 3 ਵਜੇ ਉੱਠ ਖੜ੍ਹਦਾ ਜੀ।
ਅੱਛਾ।
ਹਾਂਜੀ, ਪਹਿਲਾਂ ਮੈਂ 3 ਵਜੇ ਉੱਠ ਕੇ ਗੁਰੂ ਘਰ ਜਾਂਦਾ ਜੀ। ਗੁਰੂ ਘਰ ਦਰਸ਼ਨ ਕਰਕੇ ਫਿਰ ਮੈਂ ਉਰੇ ਥੋੜ੍ਹੀ ਦੇਰ ਆਰਾਮ ਕਰਕੇ ਫਿਰ ਮੈਂ ਗਰਾਊਂਡ ਵਿੱਚ ਆਉਂਦਾ ਜੀ। ਫਿਰ ਉਹਨੂੰ ਮੈਂ 6, 5:30 ਵਜੇ ਜਾਂ ਗਰਾਊਂਡ ਦੇ ਵਿੱਚ ਆ ਜਾਂਦਾ ਜੀ।
5:30 ਤੋਂ ਲੈ ਕੇ ਕਿੰਨੇ ਵਜੇ ਤੱਕ ਤੁਹਾਡੀ?
ਮੈਂ 7:30 ਵਜੇ ਤੱਕ ਉਰੇ ਹੁੰਦਾ ਗਰਾਊਂਡ ਦੇ ਵਿੱਚ। ਹਾਂਜੀ।
ਔਰ ਇਸ ਵੇਲੇ ਐਟ ਪ੍ਰੈਜ਼ੈਂਟ ਕਿੰਨੇ ਬੱਚੇ ਤਿਆਰੀ ਕਰ ਰਹੇ ਤੁਹਾਡੇ ਕੋਲ?
ਹੁਣ ਇਸ ਵਕਤ ਮੇਰੇ ਕੋਲ 10-15 ਮੁੰਡੇ ਆ ਜੀ, 4-5 ਕੁੜੀਆਂ ਜੀ।
ਹਾਲਾਂਕਿ ਤੁਸੀਂ ਤਿਆਰੀ ਵੀ ਕਰਾ ਰਹੇ ਹੋ, ਤੁਸੀਂ ਇਹ ਵੀ ਜਿਵੇਂ ਜ਼ਿਕਰ ਕੀਤਾ ਕਿ ਜਿਹੜੇ ਤਾਂ ਅਫੋਰਡ ਕਰ ਸਕਦੇ ਹੋ ਤਾਂ ਪੈਸੇ ਨਹੀਂ ਦੇ ਸਕਦੇ ਨੇ, ਜਿਹੜੇ ਨਹੀਂ ਅਫੋਰਡ ਕਰ ਸਕਦੇ ਉਹਨਾਂ ਨੂੰ ਤੁਸੀਂ ਫ੍ਰੀ 'ਚ ਵੀ ਕਰਾਉਂਦੇ ਹੋ। ਪਰ ਲੱਗਦਾ ਕਿ ਜੋ ਜਿੰਨੀ ਤੁਸੀਂ ਮਿਹਨਤ ਕਰਦੇ ਹੋ ਉਹਨਾਂ ਦੇ ਉੱਤੇ, ਉਨਾ ਤੁਹਾਨੂੰ ਰਿਟਰਨ ਦੇ ਵਿੱਚ ਉਹ ਚੀਜ਼ ਮਿਲਦੀ ਹੈ?
ਇਹ ਤਾਂ ਸਰ ਜੀ ਮੈਂ ਤੁਹਾਨੂੰ ਸਹੀ ਦੱਸਾਂ ਗੱਲ ਜੀ, ਮੈਂ ਕੋਈ ਬੰਦੇ ਦਾ ਗਰਾਊਂਡ ਦੇ ਵਿੱਚ ਮੱਥਾ ਟੇਕਣ ਵੀ ਨਹੀਂ ਆਉਂਦੇ ਜਦੋਂ ਬੰਦਾ ਭਰਤੀ ਹੋ ਜਾਂਦਾ। ਕੁਛ ਬੰਦੇ ਐਵੇਂ ਦੇ ਆ ਜਿਹੜੇ ਬੰਦੇ ਭਰਤੀ, ਕੋਈ ਬੱਚੇ ਨੂੰ ਮੈਂ ਕਹਿੰਦਾ ਮੈਂ ਵਰਦੀ ਵਾਲੀ ਫੋਟੋ ਭੇਜ ਦੇ, ਉਹ ਵੀ ਨਹੀਂ ਦਿੰਦੇ, ਫੋਟੋ ਵੀ ਨਹੀਂ ਦਿੰਦੇ ਜਦੋਂ ਬੰਦਾ ਭਰਤੀ ਹੋ ਜਾਂਦਾ। ਕੋਈ ਬੱਚੇ ਸਹੀ ਵੀ ਹੁੰਦੇ ਆ ਜਿਹੜੇ ਬੰਦੇ ਮੈਨੂੰ ਪੂਰੀ ਸਪੋਰਟ ਕਰਦੇ ਆ, ਕੋਈ ਬੰਦੇ ਜਮਾਂ ਦੀ ਭੁੱਲ ਜਾਂਦੇ ਆ। ਅਗਲਾ ਕਹਿੰਦਾ ਜੀ ਕਿਹੜਾ ਕੋਚ ਜੀ। ਹੁਣ ਉਰੇ ਇੱਕ ਕਰਾਲੀ ਕੋਲ ਦਾ ਪਿੰਡ ਦਾ ਮੁੰਡਾ ਹੈ, ਮੰਡਾ ਕੋਲ ਦਾ, ਉਸ ਬੰਦੇ ਨੂੰ ਮੈਂ 4-5 ਵਾਰ ਕਹਿ ਲਿਆ, ਮੈਂ ਕਿਹਾ ਭਾਈ ਚਲੋ ਹੁਣ ਤੂੰ ਭਰਤੀ ਹੋ ਗਿਆ, ਮੇਰੀ ਜਿਹੜੀ ਫੀਸ ਹੈ ਮੈਨੂੰ ਉਹ ਤਾਂ ਮੇਰੀ ਦੇ ਦੇ ਹੱਕ ਦਾ। ਉਹ ਕਹਿੰਦਾ ਕੋਈ ਨਹੀਂ ਸਰ ਜੀ, ਕਰਦੇ ਹਾਂ ਕਰਦੇ ਹਾਂ ਕਰਦੇ। 2 ਸਾਲ ਹੋ ਗਏ ਉਸ ਬੱਚੇ ਨੂੰ ਭਰਤੀ ਹੋਏ ਨੂੰ। ਉਸ ਡੇਰੇ ਰਹਿੰਦਾ ਸੀ ਹੋਲੇ ਸੰਤਾਂ ਦੇ, ਪਰ ਮੁੜ ਕੇ ਕੁਛ ਵੀ ਨਹੀਂ ਗੱਲਬਾਤ। ਜਦੋਂ ਲੋੜ ਸੀ, ਮੈਂ ਤਾਂ ਬਹੁਤ ਬੱਚਿਆਂ ਨੂੰ, ਗਰੀਬ ਘਰ ਦੇ ਬੱਚਿਆਂ ਨੂੰ ਫ੍ਰੀ ਸੇਵਾ ਕਰ ਰਿਹਾ।
ਇਹ ਜਦੋਂ ਇੰਨੀਆਂ ਚੀਜ਼ਾਂ ਕੁਝ ਹੋ ਜਾਂਦੀਆਂ, ਉਸ ਦੇ ਬਾਵਜੂਦ ਵੀ ਫਿਰ ਕਿਹੜੀ ਚੀਜ਼ ਹੈ ਤੁਹਾਨੂੰ ਫਿਰ ਵੀ ਮੋਟੀਵੇਟ ਕਰਦੀ ਹੈ ਕਿ ਚੱਲ ਕੋਈ ਨਹੀਂ, ਜੇ ਕਿਸੇ ਨੇ ਨਹੀਂ ਵੀ ਪੈਸੇ ਦਿੱਤੇ ਪਰ ਤੁਸੀਂ ਆਪਣਾ ਕੰਮ ਕਰਨ ਤੋਂ ਨਹੀਂ ਪਿੱਛੇ ਹਟ ਰਹੇ, ਇਹੋ ਜਿਹੀ ਕਿਹੜੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ?
ਇਹ ਮਹਾਰਾਜ ਦੀ ਕਿਰਪਾ ਸਾਰੀ ਸਾਹਿਬਜ਼ਾਦਿਆਂ ਦੀ, ਉਹੀ ਲਾਣੇ ਵਾਲੇ ਆ। ਉਹ ਕਹਿੰਦੇ ਕੋਈ ਨਹੀਂ ਤੂੰ ਆਪਣਾ ਕੰਮ ਕਰੀ ਚੱਲ, ਕੋਈ ਗੱਲ ਨਹੀਂ, ਪਰਮਾਤਮਾ ਠੀਕ ਹੀ ਕਰੂਗਾ, ਫਲ ਦੀ ਚਿੰਤਾ ਨਾ ਕਰ, ਮਹਾਰਾਜ ਕਹਿੰਦਾ ਤੂੰ ਲੱਗਿਆ ਰਹਿ।
ਫਲ ਦੀ ਚਿੰਤਾ ਨਾ ਕਰ।
ਹਰ ਕੋਈ, ਜਿਵੇਂ ਹੁਣ ਤੁਸੀਂ ਆ ਗਏ ਸਰ, ਐਵੇਂ ਹਰ ਕੋਈ ਬੰਦਾ ਮੈਨੂੰ ਆਂਹਦਾ, ਕੋਈ ਗੱਲ ਨਹੀਂ, ਤੂੰ ਜਿਹੜਾ ਕੰਮ ਕਰ ਰਿਹਾ ਬਹੁਤ ਵਧੀਆ ਕੰਮ ਕਰ ਰਿਹਾ, ਕਰੀ ਚੱਲ, ਕੋਈ ਗੱਲ ਨਹੀਂ, ਪਰਮਾਤਮਾ ਚੰਗਾ ਹੀ ਕਰੂਗਾ, ਤੂੰ ਤਾਂ ਹਰ ਇੱਕ ਬੰਦਾ ਭਲਾ ਹੀ ਕਰਦਾ, ਕੋਈ ਗੱਲ ਨਹੀਂ, ਤੂੰ ਕਿਹੜਾ ਮਾੜਾ ਕੰਮ ਕਰ ਰਿਹਾ। ਆਪਾਂ ਇਹ ਗੱਲ ਸੋਚਦੇ ਹਾਂ, ਚਲੋ ਬੱਚੇ ਗਰਾਊਂਡ ਨਾਲ ਲੱਗੇ ਹੋਏ ਆ, ਨਸ਼ਿਆਂ ਤੋਂ ਦੂਰ ਹੈ ਜੀ। ਹੁਣ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਆ। ਆਪਾਂ ਕਹਿ ਰਹੇ ਨਸ਼ੇ ਤੋਂ ਦੂਰ ਹੋ ਗਏ, ਕਿੱਥੇ ਪੰਜਾਬ ਦੇ ਬੱਚੇ ਨਹੀਂ ਹਟਦੇ ਨਸ਼ਿਆਂ ਤੋਂ। ਹੁਣ ਉਰੇ ਸਰਹਿੰਦ ਸ਼ਹਿਰ ਦੇ ਵਿੱਚ ਇੱਕ ਲੜਕਾ ਸੀ, ਉਹਨੂੰ ਮੈਂ ਥੋੜ੍ਹੇ ਦਿਨ ਹੀ ਹੋਏ ਆ, ਉਹਨੂੰ ਕੂਲ ਲਿਪ ਲਾ ਰਿਹਾ ਸੀ ਐਂ ਮੂੰਹ ਦੇ ਵਿੱਚ ਫਸਾ ਕੇ। ਮੈਂ ਕਿਹਾ ਯਾਰ ਇਹ ਕੀ ਕਰ ਰਿਹਾ ਤੂੰ, ਤੇਰੀ ਬੱਚਿਆ ਉਮਰ ਨਹੀਂ ਹੈ ਕਾਕੇ। ਮੈਨੂੰ ਕਹਿੰਦਾ ਤੂੰ ਕੀ ਸਿਰ ਮਾਰਿਆ, ਤੂੰ ਵੀ ਬਹੁਤ ਅੱਜ ਕੰਮ ਕਰੇ ਹੋਣਗੇ। ਉਹ ਮੈਂ ਕਿਹਾ ਭਰਾਵਾ ਮੈਂ ਤਾਂ ਕਦੇ ਜ਼ਿੰਦਗੀ ਇਹ ਚੀਜ਼ ਕਰੀ ਨਹੀਂ ਹੈਗੀ। ਜਦੋਂ ਉਹਨੂੰ ਕਿਹਾ, ਮੇਰੇ ਨਾਲ ਲੜਨ ਨੂੰ ਪਿਆ ਬੱਚਾ ਜੀ ਉਹ। ਮੈਂ ਤਾਂ ਇਹੀ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਨਸ਼ਿਆਂ ਤੋਂ ਦੂਰ ਰਹੋ, ਗਰਾਊਂਡ ਨਾਲ ਪਿਆਰ ਪਾਓ ਜੀ। ਜਿਹੜੀ ਚੀਜ਼ ਖਾਣੇ ਵਾਲੀਆਂ ਚੀਜ਼ਾਂ ਉਹ ਖਾਓ, ਬਦਾਮ ਪੀਓ, ਦੁੱਧ ਪੀਓ, ਦਹੀਂ ਖਾਓ, ਲੱਸੀ ਪੀਓ, ਦੇਸੀ ਘੀ ਖਾਓ ਪੀਓ, ਜੋ ਵੀ ਖਾਣੇ ਵਾਲੀ ਚੀਜ਼ਾਂ, ਚੰਗੀਆਂ ਚੀਜ਼ਾਂ ਖਾਓ, ਮਾੜੇ ਕੰਮਾਂ ਤੋਂ ਦੂਰ ਰਹੋ ਜੀ।
ਗੌਰਵ, ਲੱਗਦਾ ਹੈ ਕਿ ਜੇ ਅੱਜ ਬਾਪੂ ਜੀ ਹੋਣੀ, ਦਾਦਾ ਜੀ ਹੋਣੀ ਜਿਉਂਦੇ ਹੁੰਦੇ ਤਾਂ ਤੁਹਾਨੂੰ ਇਸ ਮੁਕਾਮ ਤੇ ਦੇਖ ਕੇ ਖੁਸ਼ ਹੋ ਰਹੇ ਹੁੰਦੇ? ਹਾਲਾਂਕਿ ਭਾਵੇਂ ਨੌਕਰੀ ਪੱਖੋਂ ਨਹੀਂ ਉਹਨਾਂ ਨੇ ਚੀਜ਼ਾਂ ਉਹ ਵੇਖੀਆਂ, ਪਰ ਜਿਸ ਹਿਸਾਬ ਨਾਲ ਤੁਸੀਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਇੰਨਾ ਕੁਛ ਖੁਸ਼ੀਆਂ ਭਰ ਦਿੱਤੀਆਂ, ਉਹ ਦੇਖ ਕੇ ਖੁਸ਼ ਹੁੰਦੇ?
ਬਸ ਜੀ, ਮੈਂ ਤਾਂ ਪਰਮਾਤਮਾ ਨੂੰ ਕਹਿਣਾ, ਚਲੋ ਹੁਣ ਵੀ ਦੇਖ ਹੀ ਰਿਹਾ ਜਿੱਥੇ ਵੀ ਹੈਗੇ ਆ ਜੀ ਉਹ, ਮੇਰਾ ਤਾਂ ਬਸ ਵਾਹਿਗੁਰੂ ਜਾਣਦਾ ਜੀ। ਬੜਾ ਮਨ ਦੁਖੀ ਹੁੰਦਾ ਜੀ, ਜਿੰਨੀ ਉਹਨਾਂ ਦੀ ਸਮਾਂ ਸੀ, ਜਿੰਨਾ ਉਹਨਾਂ ਨੇ ਨਿਭਾਇਆ ਜ਼ਿੰਦਗੀ ਵਿੱਚ, ਉਹਨਾਂ ਨੂੰ ਪਤਾ ਹੀ ਰੱਬ ਨੂੰ ਜੀ।
ਤੁਸੀਂ ਮਿਹਨਤ ਬਹੁਤ ਕਰ ਰਹੇ ਹੋ, ਪਰਮਾਤਮਾ ਔਰ ਜਿਸ ਧਰਤੀ ਦੇ ਉੱਤੇ ਖੜ੍ਹੇ ਹੋਏ ਆ, ਇੱਥੋਂ ਤਾਂ ਉਦਾਹਰਨਾਂ ਗਈਆਂ ਨੇ, ਇੱਥੋਂ ਤਾਂ ਮਿਸਾਲਾਂ ਕਾਇਮ ਹੋਈਆਂ ਨੇ, ਹੈ ਨਾ? ਜੇ ਅਸੀਂ ਯਾਦ ਕਰੀਏ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਤਾਂ ਉਹ ਤਾਂ ਸਾਨੂੰ ਬਹੁਤ ਕੁਝ ਸਿਖਾਉਂਦੀਆਂ ਨੇ ਉਹ।
ਉਹਨਾਂ ਦੀ ਕਿਰਪਾ ਜੀ, ਉਹਨਾਂ ਸਾਹਿਬਜ਼ਾਦਿਆਂ ਦੀ ਕਿਰਪਾ ਜੋ ਹੈ, ਉਹਨਾਂ ਦੀ ਕਿਰਪਾ ਨਾਲ ਹੀ ਮੂਹਰੇ ਖੜ੍ਹਾ ਜੀ। ਮੈਂ ਤਾਂ ਕਦੀ ਸੋਚਿਆ ਨਹੀਂ ਸੀ ਮੈਂ ਬੱਚਿਆਂ ਨੂੰ ਐਵੇਂ ਟ੍ਰੇਨਿੰਗ ਕਰਾਊਂਗਾ ਜੀ। ਇਹ ਸਾਰੀ ਸਾਹਿਬਜ਼ਾਦਿਆਂ ਦੀ ਕਿਰਪਾ ਜੀ। ਦੋ ਤੋਂ ਹੌਲੀ ਹੌਲੀ ਕਿੰਨੇ ਬੱਚੇ ਮੇਰੇ ਕੋਲ ਭਰਤੀ ਹੋਏ, ਇਹ ਸਾਰੀ ਸਾਹਿਬਜ਼ਾਦਿਆਂ ਦੀ ਕਿਰਪਾ ਜੀ। ਉਹਨਾਂ ਦੀ ਕਿਰਪਾ ਨਾਲ ਮੈਂ ਉਸ ਉਰੇ ਸਾਰਾ ਕੰਮ ਕਰ ਰਿਹਾ, ਮੇਰੀ ਤਾਂ ਕੋਈ ਔਕਾਤ ਨਹੀਂ ਹੈਗੀ। ਉਰੇ ਜਿਹੜਾ ਗਰਾਊਂਡ ਹੈ, ਮਾਤਾ ਗੁਜਰੀ ਕਾਲਜ ਸਰ ਦੇ ਪ੍ਰਿੰਸੀਪਲ ਸਰ ਹੈ, ਉਰੇ ਦੇ ਜਿਹੜੇ ਚੀਮਾ ਸਾਹਿਬ ਹੈ, ਜਗਦੀਪ ਚੀਮਾ, ਉਹ ਵੀ ਮੇਰੀ ਪੂਰੀ ਸਪੋਰਟ ਕਰਦੇ ਆ ਗਰਾਊਂਡ ਦੇ ਵਿੱਚ ਜੀ। ਧਾਰਨੀ ਸਰ ਹੈ ਜੀ, ਅਮਨਦੀਪ ਧਾਰਨੀ ਸਰ, ਉਹ ਵੀ ਮੇਰੀ ਪੂਰੀ ਸਪੋਰਟ ਕਰਦੇ ਆ ਗਰਾਊਂਡ ਲਈ।
ਬਿਲਕੁਲ, ਤੇ ਸਾਡੀ ਵੀ ਤੁਹਾਨੂੰ ਸਪੋਰਟ ਹੈ ਬਾਈ ਜੀ, ਜਿੰਨਾ ਤੁਸੀਂ ਕੰਮ ਕਰ ਰਹੇ ਹੋ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸੇਵਾ ਦੇ ਵਿੱਚ ਲੱਗੇ ਹੋਏ ਹੋ, ਇਸੇ ਤਰੀਕੇ ਨਾਲ ਕਰਦੇ ਰਹੋ। ਔਰ ਅਸੀਂ ਇਹ ਵੀਡੀਓ ਜ਼ਰੂਰ ਸਰਕਾਰਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਤੁਹਾਨੂੰ ਬਣਦੀ ਤੁਹਾਡੀ ਪੜ੍ਹਾਈ ਦੇ ਅਨੁਸਾਰ, ਤੁਹਾਡੀ ਯੋਗਤਾ ਦੇ ਅਨੁਸਾਰ ਉਹ ਨੌਕਰੀ ਦਿੱਤੀ ਜਾਵੇ ਜਿਸ ਨਾਲ ਤੁਹਾਡਾ ਘਰ ਦਾ ਗੁਜ਼ਾਰਾ ਵੀ ਵਧੀਆ ਤਰੀਕੇ ਨਾਲ ਚੱਲੇ ਔਰ ਤੁਹਾਨੂੰ ਵੀ ਖੁਸ਼ੀ ਮਿਲੇ ਕਿ ਹਾਂ ਮੈਂ ਇਹ ਕੰਮ ਕਰ ਰਿਹਾ ਔਰ ਮੈਨੂੰ ਸਰਕਾਰ ਨੇ ਵੀ ਪਹਿਚਾਣ ਦਿੱਤੀ ਔਰ ਮੈਨੂੰ ਓਨਾ ਪੈਸਾ ਦਿੱਤਾ। ਬਹੁਤ ਬਹੁਤ ਧੰਨਵਾਦ ਗੌਰਵ ਜੀ।
Thank you sir ਜੀ, thank you, thank you. ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਸਾਹਿਬਜ਼ਾਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵੀਰ ਗੌਰਵ ਪਹਿਲਵਾਨ ਜਿਹੜਾ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦਾ ਹੈ, ਆਪ ਭਾਵੇਂ ਵੀਰ ਰੁਜ਼ਗਾਰ ਪੱਖੋਂ ਉਸ ਤਰੀਕੇ ਦੇ ਨਾਲ ਇਸ ਨੂੰ ਅਜੇ ਤੱਕ ਰੁਜ਼ਗਾਰ ਨਹੀਂ ਮਿਲਿਆ, ਪਰ ਕਿੰਨੇ ਹੀ ਨੌਜਵਾਨਾਂ ਦੀ ਜ਼ਿੰਦਗੀ ਇਸ ਨੇ ਰੁਜ਼ਗਾਰ ਦੇ ਨਾਲ ਭਰ ਦਿੱਤੀ, ਉਹਨਾਂ ਨੂੰ ਟ੍ਰੇਨ ਕਰਕੇ ਵਧੀਆ ਪੋਸਟਾਂ ਦਵਾ ਦਿੱਤੀਆਂ, ਵਧੀਆ ਨੌਕਰੀਆਂ ਦੇ ਉੱਤੇ ਕਾਬਜ਼ ਕਰਵਾ ਦਿੱਤਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.